ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਧੀਰੇਕੋਟ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ। ਇਸ ਘਰ 'ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ ਆ, ਅੱਜ ਫੇਰ ਪਹੁੰਚੇ ਆ ਵੀਰ ਕੋਲ। ਟੋਟਲ ਤਕਰੀਬਨ ਚਾਰ ਤੇ ਚਾਰ ਅੱਠ ਗਾਵਾਂ ਤੇ ਇੱਕ ਮੱਝ ਤੇ ਇੱਕ ਵੱਛੀ ਸੇਲ ਕਰਨੀ, ਬਹੁਤ ਚੰਗੀ ਕੁਆਲਿਟੀ ਦੀਆਂ ਸਾਰੀਆਂ। ਤੇ ਬਾਕੀ ਦੀ ਜਾਣਕਾਰੀ ਆਪਾਂ ਵੀਰ ਕੋਲ ਲੈ ਲਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਹਰ ਵਾਰ ਕਰਦੇ ਆ, ਕਿਸੇ ਭੈਣ ਭਰਾ ਨੇ YouTube ਤੋਂ ਕਿਸੇ ਵੀ ਚੈਨਲ ਤੋਂ ਕੋਈ ਵੀ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਵਾਂਗੇ ਵੀਰ ਨਾਲ, ਇਹਨਾਂ ਪਸ਼ੂਆਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ, ਠੀਕ ਠਾਕ ਜੀ?
ਠੀਕ ਠਾਕ ਜੀ, ਤੁਸੀਂ ਸੁਣਾਓ?
ਹੋਰ ਤੁਸੀਂ ਸੁਣਾਓ ਭਿੰਡਰ ਸਾਹਿਬ, ਠੀਕ ਠਾਕ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ। ਤੇ ਕਿੰਨੀਆਂ ਅੱਜ?
ਅੱਜ ਹੈਗੇ ਨੌ ਦਸ ਡੰਗਰ ਹੈਗੇ ਜੀ।
ਠੀਕ ਹੈ ਜੀ।
ਹਾਂਜੀ।
ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਐਡਰੈਸ ਵੀਰ ਜੀ ਜ਼ਿਲ੍ਹਾ ਅੰਮ੍ਰਿਤਸਰ ਤੇ ਸ਼ਹਿਰ ਸਾਨੂੰ ਜੰਡਿਆਲਾ ਗੁਰੂ ਕਾ ਜੰਡਿਆਲਾ ਪੈਂਦਾ ਜੀ।
ਹਾਂਜੀ।
ਜਲੰਧਰ ਵਾਲਾ ਨਹੀਂ, ਅੰਮ੍ਰਿਤਸਰ ਵਾਲਾ ਜੰਡਿਆਲਾ ਜੇ, ਕਈ ਜੰਡਿਆਲਾ ਪੁੱਛਦੇ ਵੀ ਉੱਥੇ ਆ।
ਠੀਕ ਆ।
ਤੇ ਫੋਨ ਨੰਬਰ ਹੈਗਾ ਜੀ ਸੱਤਰ ਅੱਠ ਚੁਹੱਤਰ ਜ਼ੀਰੋ ਛਿਆਲੀ ਗਿਆਰਾਂ। ਇੱਕ ਫੋਨ ਨੰਬਰ ਹੋਰ ਜੀ ਨੜਿਨਵੇਂ ਅੱਠ ਪਚਾਸੀ ਤਰਵੰਜਾ ਅੱਠ ਸੌ ਗਿਆਰਾਂ।
ਠੀਕ ਹੈ ਜੀ।
ਇਹ ਵੀਡੀਓ ਜੇ ਅੱਜ ਦੀ ਤਰੀਕ ਹੈਗੀ ਆ ਗਿਆਰਾਂ, ਹਾਂ ਗਿਆਰਾਂ ਤਰੀਕ ਦੀ।
ਹਾਂਜੀ
ਮੈਂ ਕਈ ਭਰਾ ਮੁੜ ਕੇ ਦੁਬਾਰਾ ਫੋਨ ਮਹੀਨੇ ਮਹੀਨੇ ਬਾਅਦ ਲਾਉਂਦੇ, ਗਿਆਰਾਂ ਤਰੀਕ ਦੀ ਵੀਡੀਓ ਜੇ ਗਿਆਰਾਂ ਗਿਆਰਾਂ ਦੋ ਦੋ ਹਾਂ ਗਿਆਰਾਂ ਦੋ ਦੋ ਹਜ਼ਾਰ ਪੰਜੀ ਦੀ।
ਨਾ ਆਪਾਂ ਉੱਤੇ ਵੀ ਲਿਖਦੇ ਆ, ਪਤਾ ਨਹੀਂ ਲੱਗਦਾ ਕਈ ਵਾਰ। ਠੀਕ ਹੈ ਜੀ।
ਹਾਂਜੀ।
ਫੇਸਬੁੱਕ ਤੇ ਤਰੀਕ ਨਹੀਂ ਨਾ ਆਉਂਦੀ।
ਹਾਂ ਫਿਰ ਕਈ ਭਰਾ ਫਿਰ ਬੜੇ ਚਿਰ ਬਾਅਦ ਲਾ ਲੈਂਦੇ, ਫਿਰ ਥੋੜਾ ਮੁਸ਼ਕਲ ਹੋ ਜਾਂਦੀ ਜੀ।
ਚਲੋ ਕੋਈ ਗੱਲ ਨਹੀਂ, ਪਿਆਰ ਦਾ ਕਰਕੇ ਲਾ ਲੈਂਦੇ।
ਹਾਂ ਨਹੀਂ ਨਹੀਂ ਚਲੋ ਵਧੀਆ, ਉਹ ਤੇ ਕੋਈ ਗੱਲ ਨਹੀਂ ਫਿਰ।
ਕੀ ਤਾਂ ਗੱਲ ਕਿਹੜੀ ਚੰਗੀ ਲੱਗ ਜਾਂਦੀ ਤੁਹਾਡੀ ਜਿਹੜਾ ਤੁਹਾਨੂੰ ਫੋਨ ਲਾ ਲੈਂਦੇ।
ਹਾਂ ਚਲੋ ਇਹ ਤੇ ਗੱਲ ਇਹ ਤੇ ਗੱਲ ਮੰਨਣ ਯੋਗ ਹੈ।
ਹੈਂ, ਨਾਮ ਦੱਸ ਦਿਓ ਇੱਕ ਵਾਰ ਜੀ।
ਨਾਮ ਹੈਗਾ ਜਤਿੰਦਰ, ਬਾਕੀ ਆਪਣੇ ਹਿਸਾਬ ਨਾਲ ਜੋ ਮਰਜ਼ੀ ਕਹਿ ਲਿਓ, ਕੋਈ ਗੱਲ ਨਹੀਂ, ਚੱਲ ਜਾਂਦਾ ਆਪਣਾ ਸਭ ਕਿਤੇ।
ਠੀਕ, ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਇਹ ਸੂਈ ਆ ਮੈਂ
ਤੇ ਮੱਝ ਸੂਈ ਆ, ਵੱਡੇ ਕੱਦ ਦੀ ਮਾਲਕ ਆ ਹਨਾ।
ਵੱਡੇ ਘਰ ਦੀ।
ਠੀਕ ਹੈ। ਬੱਚਾ ਕੀ ਦਿੱਤਾ ਵੀਰੇ ਨੇ?
ਬੱਚਾ ਇਹਨੇ ਦਿੱਤਾ ਮਾਲੀ।
ਕੱਟਾ ਮਗਰ। ਤੇ ਦੁੱਧ ਕਿੰਨਾ ਵਾ?
ਦੁੱਧ ਇਹਦਾ ਬੋਲਾ ਅੱਠ ਕਿਲੋ ਆ ਵੀਰੇ, ਦੁੱਧ ਤੇ ਬਾਰਾਂ ਤੇਰਾਂ ਕਿਲੋ ਸੌਖਾ ਚਵਾ ਦੂਗੀ।
ਥਾਣ ਬੜੇ ਸੋਹਣੇ ਲੱਗੇ ਇਹਨੂੰ,
ਇਦਾਂ ਬਹਿ ਜਾ।
ਠੰਡੀ ਦੀ ਰਹੀ ਆ।
ਵੇਖੋ ਕੁੱਕ ਆਪਾਂ ਹਰਿਆਣੇ ਦੀ ਮੈਂ ਹਾਰੇ ਕਹਿ ਦਿੰਦੇ ਆ, ਹਰਿਆਣੇ ਦੀ ਮੈਂ ਦੀ ਕੁੱਖ ਨਹੀਂ ਗਈ ਹੁੰਦੀ ਆ, ਉਹਨੇ ਛੋਟੀ ਜੀ ਆ, ਅੱਧੀ ਇੰਨੀ ਗਿਆ ਛੋਟੀ ਜੀ, ਹਰਿਆਣੇ ਤੋਂ ਮੈਂ ਆਈ ਆ।
ਅੱਛਾ, ਇਹ ਹਰਿਆਣੇ ਤੋਂ ਆਈ ਆ। ਠੀਕ ਆ।
ਰਿਸ਼ਤੇਦਾਰਾਂ ਲਈ ਉਹਨਾਂ ਨੇ ਵੇਚਤੀ ਯਾਰ, ਬਾਹਰ ਜਾਣਾ ਸੀ ਮੁੰਡੇ ਨੇ।
ਲਓ ਜੀ, ਕੱਦ ਕਾਠ ਵੇਖੋ ਕਿੱਡਾ ਵੱਡਾ ਇਹਦਾ, ਪੂਰੇ ਵੱਡੇ ਪੱਲੇ ਦੀ ਮੱਝ ਆ। ਲੇਵਾ ਵੇਖੋ ਕਿੱਡਾ ਸੋਹਣਾ, ਕੁਆਲਿਟੀ ਵੇਖੋ ਕਰੋ ਚੈੱਕ।
ਪੂਰੀ ਰੰਗਬਾਜ਼ ਮੈਂ
ਹਾਂਜੀ ਹਾਂਜੀ ਹਾਂਜੀ, ਸੋਹਣੀ ਸੁਨੱਖੀ ਆ ਜੀ, ਪੂਰੇ ਕੱਦ ਵਜਨ ਚੰਗਾ।
ਚੋਣ ਚੋਣ ਪੋਲੀ ਪੋਲੀ ਹੋਊਗੀ ਵੀਰ,
ਇਹਨੂੰ ਫੇਸ ਦਿਖਾਈ ਵੀਰ, ਮੜਾ ਘੁਮਾ ਦੇ।
ਭਾਵੇਂ ਕੋਈ ਵੀਡੀਓ ਕਾਲ ਤੇ ਵੀ ਲੈ ਲੇ ਨਾ, ਚਵਾਈ ਬਹੁਤ ਟੌਪ ਦੀ ਮੈਂ ਨੂੰ ਲੱਗੀ।
ਅੱਛਾ, ਲੇਵਾ ਬੜਾ ਸੋਹਣਾ ਤਿਆਰ ਕੀਤਾ, ਨਾੜਾਂ ਬੜੀਆਂ ਸੋਹਣੀਆਂ ਲੇਵੇ ਦੇ ਉੱਤੇ। ਆਹ ਵੇਖੋ ਜੀ, ਲੇਵੇ ਤੇ ਨਾੜਾਂ ਵੀ ਦਿਖਾ ਦਿੰਨੇ।
ਕੱਦ ਵਿਖਾਓ ਵੀਰ ਜੀ ਕਿੱਡਾ ਮੈਂ ਦਾ।
ਆਹ ਵੇਖੋ ਕੱਦ ਵੇਖੋ ਕਿੱਡਾ ਪੂਰਾ ਵੱਡਾ ਵਜਨ ਵਾਲੀ ਆ।
ਲੈ ਜਾ ਖਿੱਚ ਲਾ ਖਿੱਚ ਲਾ ਨੇ ਕੋਈ ਲੈ ਜਾ।
ਮੋੜ ਲਓ ਉਹਨੂੰ। ਆਹ ਵੇਖੋ ਲੇਵੇ ਦੇ ਉੱਤੇ ਨਾੜਾਂ ਵੇਖੋ ਜੀ, ਲੇਵਾ ਹੈ ਵੀ ਚੰਗਾ। ਲੈ ਜਾਓ ਇਹਨੂੰ, ਲੈ ਜਾਓ, ਕੋਈ ਨਹੀਂ ਭਾਜੀ। ਪੂਰੇ ਵੱਡੇ ਕੱਦ ਦੀ ਮਾਲਕ ਆ, ਸੋਹਣੀ ਸੁਨੱਖੀ ਪੂਰੀ ਆ।
ਪੂਰੀ ਵੱਡੀ ਮੈਂ।
ਤੇ ਕਿੰਨਾ ਦੁੱਧ ਭਾਜੀ ਹੁਣ?
ਦੁੱਧ ਬੌਲਾ ਅੱਠ ਕਿਲੋ ਵੀਰੇ, ਉਹਦਾ ਪਿਛਲੇ ਸੂਏ ਤੇਰਾਂ ਕਿਲੋ ਦੁੱਧ ਚਵਾਇਆ ਵਾ, ਬਾਕੀ ਅਗਲੇ ਦੀ ਸਾਂਭਦਾ ਵੀਰੇ।
ਅੱਠ ਕਿਲੋ ਬੋਲਾ, ਅਜੇ ਬੋਲੇ ਤੇ ਹੀ ਆ ਹਨਾ।
ਬੌਲੇ ਦੇ ਬੌਲੇ ਤੇ।
ਸੱਜੇ ਬੰਨੇ ਨਾੜਾਂ ਚੰਗੀਆਂ ਲੇਵੇ ਦੇ ਉੱਤੇ ਹਨਾ।
ਹਾਂਜੀ ਨਾੜਾਂ ਪੂਰੀਆਂ ਲੱਗੀਆਂ।
ਲੇਵਾ ਅੱਗੇ ਨੂੰ ਜਿੰਨਾ ਉਹਨੇ ਓਨਾ ਹੀ ਪਿੱਛੇ ਨੂੰ ਆ।
ਹਾਂਜੀ ਪਿਓਰ ਹਰਿਆਣਿਓਂ ਮੈਂ ਜਾਂਦੀ ਜੀ।
ਠੀਕ ਹੈ ਜੀ,
ਹਾਂਜੀ ਹਾਂਜੀ। ਮੱਝਾਂ ਤਿੰਨ ਚਾਰ ਹੋਰ ਉੱਥੋਂ ਆ ਕੇ ਵੇਚਣੀਆਂ, ਜੋ ਜੋ ਬੱਤਰ ਹੋ ਗਿਆ ਤੇ ਉਦੋਂ ਵੇਚਣੀਆਂ।
ਠੀਕ ਆ।
ਹਾਂਜੀ, ਇਧਰਲੇ ਬੰਨੇ ਵਿਖਾ ਦੋ।
ਹਾਂ ਵੇਖੋ ਜੀ, ਕਰੋ ਚੈੱਕ,
ਹੂੰ ਮੈਂ ਹਾਂਜੀ
ਠੰਡੀ ਧੀਰੀ ਆ। ਵੇਖੋ ਜੀ, ਆਹ ਵੇਖੋ ਲੇਵੇ ਦੇ ਨਾੜਾਂ ਵੇਖੋ, ਕਰੋ ਚੈੱਕ। ਬਿਜਲੀ ਘਰ ਹੀ ਬਣਿਆ ਆ ਕੇ, ਹੈ ਬਿਜਲੀ ਘਰ ਬਣਿਆ ਪੂਰਾ।
ਬਿਜਲੀ, ਸੱਚੀ ਗੱਲ ਹੈ, ਬਿਜਲੀ ਘਰ ਹੀ ਬਣਿਆ ਆ। ਜੰਡਿਆਲੇ ਵਾਲਾ ਬਿਜਲੀ ਘਰ ਇਦਾਂ ਹੀ ਤਾਰਾਂ ਹੁੰਦੀਆਂ।
ਠੀਕ ਹੈ,
ਅੱਗੇ ਤੇ ਘਰਾਂ ਦੇ ਬਣਿਆ ਹੁੰਦਾ, ਹੁਣ ਫਰਕ ਪੈ ਗਿਆ, ਤਾਰਾਂ ਤੂਰਾਂ ਕਰਦੀਆਂ ਨਾ ਸੈਟਿੰਗ ਤਾਂ।
ਹਾਂਜੀ ਹਾਂਜੀ ਹਾਂਜੀ। ਚਲੋ ਤੇ ਦੱਸੋ ਫੇ।
ਹਾਂਜੀ। ਆ ਕੱਲ ਤੁਹਾਡੀ ਵੀ ਇੱਕ ਦੋ ਵੀਡੀਓ ਵੇਖੀਆਂ ਸੀ, ਉਹਦੇ ਇੱਕ ਲੱਖ ਸੱਤਰ ਸੱਤਰ ਅੱਸੀ ਅੱਸੀ ਹਜ਼ਾਰ ਮੰਗਣ ਦੇ, ਇੰਨਾ ਕੁ ਮੰਗ ਹੀ ਲੈਂਦੇ ਆ।
ਮੰਗ ਲਾਂਗੇ, ਚੋਣੀ ਆ ਪੰਦਰਾਂ ਕੁ ਦਿਨ।
ਚਲੋ ਮੰਗ ਲਓ।
ਨਹੀਂ ਚੋਣੀ ਆ, ਮੈਂ ਵੇਚ ਦੇਣੀ ਆ।
ਨਹੀਂ ਨਹੀਂ, ਉਹ ਬਾਕੀ ਵਪਾਰ ਸਾਰਿਆਂ ਦਾ ਵੀਰ ਜੀ ਵੱਖਰਾ ਵੱਖੋ ਵੱਖਰਾ ਵਾ, ਵਪਾਰ ਵੱਖੋ ਵੱਖਰਾ ਵਾ, ਆਪਾਂ ਕਿਸੇ ਦੀ ਰੀਸ ਨਹੀਂ ਕਰ ਸਕਦੇ।
ਹੈਂ, ਆਪੋ ਆਪਣਾ ਵਪਾਰ ਆਪੋ ਆਪਣਾ। ਬਿਲਕੁਲ ਬਿਲਕੁਲ ਜੀ ਬਿਲਕੁਲ।
ਹੁਣ ਵੀਡੀਓ ਬਣਾਉਣ ਵਾਲੇ ਵੀ ਵੱਖਰੋ ਵੱਖਰੇ ਆ, ਆਪਾਂ ਕਿਸੇ ਦੀ ਰੀਸ ਨਹੀਂ ਕਰ ਸਕਦੇ ਹਨਾ।
ਹਾਂ, ਨਹੀਂ ਨਹੀਂ, ਸਹੀ ਸਹੀ,
ਉਹਨਾਂ ਦੀ ਆਪਣੀ ਕਿਸਮਤ, ਸਾਡੀ ਆਪਣੀ।
ਬਿਲਕੁਲ ਬਿਲਕੁਲ ਸਹੀ।
ਠੀਕ ਆ,
ਹਾਂਜੀ, ਨਹੀਂ ਫਿਰ ਇਹ ਗੱਲ ਆ, ਦੇ ਦਾਂਗੇ ਇੱਕ ਤੀਹ ਦੀ ਦੇ ਦਾਂਗੇ, ਛੋਟ ਕਰ ਦਾਂਗੇ ਤਿੰਨ ਹਜ਼ਾਰ ਰੁਪਈਆ,
ਛੋੜ ਕਿੰਨੀ ਕਰੋਗੇ? ਇੱਕ ਤੀਹ ਚੋਂ ਇੱਕ ਸਤਾਈ, ਮੈਨੂੰ ਲੱਗਦਾ ਘਟਾਏਗਾ ਥੋੜੇ ਬਹੁਤੇ।
ਇੱਕ ਸਤਾਈ ਦੀ ਮੈਂ ਦੇ ਦਾਂਗੇ। ਨਹੀਂ ਕਰ ਲਾਂਗੇ ਜੇ ਮਾਨ ਚਾਰ ਪਿਆਰ ਨਾਲ ਕਰ ਲਾਂਗੇ, ਕੋਈ ਗੱਲ ਨਹੀਂ, ਦੇ ਦਾਂਗੇ
ਲਓ ਜੀ, ਮਨਾ ਲਿਓ ਵੀਰ ਨੂੰ ਆ ਕੇ ਜੀ।
ਦੇ ਦਾਂਗੇ ਦੇ ਦਾਂਗੇ। ਬਾਕੀ ਮੈਂ ਦਾ ਮੁੱਲ ਨਹੀਂ ਜੇ ਕੋਈ ਇਹ ਹੁਣ ਨਹੀਂ ਜੇ ਕਰਦਾ, ਪਹਿਲੇ ਟਾਈਮ ਤੇ ਚਲੋ ਹੁੰਦਾ ਹੋਊਗਾ ਲੱਖ ਲੱਖ ਦੀ, ਇੱਕ ਦਸ ਦੀ, ਪੰਦਰਾਂ ਦੀ ਮੈਂ ਵੇਚਦੇ ਰਹੇ, ਪਰ ਹੁਣ ਪੰਜ ਸੱਤ ਦਸ ਹਜ਼ਾਰ ਮੈਂ ਦਾ ਥੋੜਾ ਫਰਕ ਪਿਆ ਜੇ।
ਜੀ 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 ਜੀ। ਨਹੀਂ ਨਾ, ਵੱਡੀ ਆ ਕਿ ਛੋਟੀ ਥੋੜਾ ਕੋਈ ਲਾਗੇ ਆਵੇ ਕੋਈ।
ਹਾਂਜੀ, ਬਾਕੀ ਚਲੋ ਇਹ ਵੀ ਆਪਾਂ ਰਿਸ਼ਤੇਦਾਰੀ ਜੋ ਮੈਂ ਲਈ ਆ ਤੇ ਭਾਅ ਚੰਗਾ ਵਾ।
ਬਾਕੀ ਕੂਲਾ ਬੱਚਾ ਅਜੇ ਆ ਵੇਖੋ ਜੀ, ਸੋਹਣੀ ਸੁਨੱਖੀ ਲੱਗਾ।
ਹਾਂਜੀ ਹਾਂਜੀ। ਤਾਜ਼ਾ ਇਹ ਚੌਥਾ ਚੌਥਾ ਦਿਨ ਜੇ ਸੂਈ ਨੂੰ ਜੇ।
ਦੂਜੀ ਵੈੜ ਵੀ ਖੋਲ ਲਓ ਮਗਰੇ। ਚੌਥਾ ਦਿਨ, ਦੁੱਧ ਬੋਲੇ ਤੇ ਹੀ ਆ ਜੇ ਹਨਾ।
ਹਾਂ, ਬੋਲੇ ਤੇ ਬੋਲੇ ਤੇ ਵੀਰ ਜੀ ਅੱਠ ਕਿਲੋ ਦੋਵੇਂ ਟਾਈਮ ਜੇ ਕੋਈ ਚੋ ਕੇ ਲੈ ਜਾਏ ਕੋਈ ਧਾਰਾ।
ਅੱਗੇ ਗੱਭਣ ਆ ਕਿ ਸੂਈ ਆ?
ਇਹ ਵੀ ਸੂਈ ਹੈ ਵੀਰ ਜੀ,
ਇਹ ਵੀ ਸੂਈ ਆ। ਦੁੱਧ ਕਿੰਨਾ ਇਹਦੇ ਕੋਲ?
ਦੋ ਤਿੰਨ ਸੂਈਆਂ ਵਿਖਾਉਣੀਆਂ ਪਹਿਲਾਂ। ਦੁੱਧ ਨਹੀਂ, ਇਹ ਗੱਭਣਿਆ, ਇਹ ਸੂਈ ਤੋਂ ਪਰਲੀ ਹੈ।
ਦੁੱਧ
ਨਹੀਂ ਨਹੀਂ, ਇਹ ਗੱਭਣਿਆ ਵੀਰ ਜੀ।
ਗੱਭਣ ਆ ਇਹ?
ਹਾਂਜੀ, ਗੱਭਣ ਗੱਭਣ।
ਠੀਕ ਆ। ਕਿੰਨੇ ਕੁ ਦਿਨ ਦਾ ਆਜੂਗੀ?
ਦਿਨ ਪੰਜ ਛੇ ਲੈ ਜਾਣੇ ਨੇ।
ਸੋਹਣੀ ਸੁਨੱਖੀ ਇਹ ਵੀ ਪੂਰੀ ਆ।
ਹਾਂਜੀ ਹਾਂਜੀ, ਚੰਗੀ ਖੁੱਲੀ ਖਲਾਰੀ ਮਾੜੀ, ਪੂਰੀ ਵੱਡੀ ਵਹਿੜ ਆ।
ਥਾਣ ਬੜਾ ਦੋਹਰਾ ਲੱਗਾ ਇਹਨੂੰ, ਵੇਖੋ ਥਾਣ ਕੱਡਾ ਮੋਟਾ ਥਾਣ ਲੱਗਾ ਵਾ, ਚੰਗੀ ਕੁਆਲਿਟੀ ਵਾਲਾ ਥਾਣ ਆ ਜੀ।
ਹਾਂਜੀ, ਬਾਕੀ ਠੰਡੀ ਪੂਰੀ ਜੇ, ਮੱਝਾਂ ਵਾਲਾ ਥਣ ਲੱਗਾ ਮੋਟਾ ਵੀਰ ਜੀ।
ਕਰੋ ਚੈੱਕ। ਆਹ ਵੇਖੋ ਜੀ, ਹਾਂਜੀ ਆਹ ਵੇਖੋ, ਕਰੋ ਚੈੱਕ।
ਹਾਂਜੀ, ਲੈ ਜਾ।
ਆ ਜਾ ਵੀਰ, ਜਰਸੀ ਜਰਸੀ ਆ ਜਾਂਦੀ ਹੈ ਨਾ ਵੱਡੀ, ਰੰਗ ਦਾ ਫਰਕ, ਕਾਫੀ ਕਲਰ ਕਹਿ ਦਿੰਦੇ ਇਹਨੂੰ ਹੈ, ਕਾਲੀ ਤੇ ਨਾਲੇ ਕਾਫੀ ਕਲਰ ਹੈ।
ਹਾਂ, ਜਰਸੀ ਜਰਸੀ ਚ ਆਈ ਦੀ ਵੀਰ ਜੀ, ਕਾਫੀ ਕਲਰ ਕਹਿੰਦੇ ਨੇ ਨਾਲੇ ਕਾਫੀ, ਨਾਲੇ ਇਹਦੇ ਦੁੱਧ ਦੀ ਕਾਫੀ ਬਣਾ ਕੇ ਪੀ ਲਿਆ ਕਰਨਗੇ ਨਾ, ਇਹ ਵੀ ਗੱਲ ਵਧੀਆ ਬਣੂਗੀ।
ਨਹੀਂ ਨਹੀਂ,
ਇੱਧਰ ਬੰਨੀ ਜਾ ਲਾਡੀ, ਇੱਧਰ
ਕੋਈ ਨੀ ਕੋਈ ਨੀ, ਇੱਧਰ ਜਿੱਧਰ ਮਰਜ਼ੀ ਲਈ ਜਾ, ਆ ਜਾ।
ਚਲੋ ਆ ਬੰਦੇ, ਦੂਜੀਆਂ ਬੰਦੇ ਇੱਧਰ।
ਆ ਦੂਜੀਆਂ ਉਧਰ ਬੰਦ ਹੀ ਵੀਰ, ਆ ਜਾ ਆ ਜਾ, ਛੇਤੀ ਆ ਜਾ। ਦੱਸ ਫੇਰ ਦੁੱਧ ਕਿੰਨਾ ਕੁ ਚਵਾਊਗੀ?
ਦੁੱਧ ਜੇ ਵੀਰ ਜੀ ਨੇ ਪੰਜੀ ਛੱਬੀ ਕਿਲੋ ਚਵਾ ਦੇਣਾ, ਬਾਕੀ ਅਗਲੇ ਦੀ ਸਾਂਭ ਦਾ ਵੀਰ ਜੀ।
ਪੰਜ ਪੰਜੀ ਛੱਬੀ ਕਿਲੋ ਦੁੱਧ ਚਵਾ ਜੂਗੀ।
ਹਾਂ, ਬਾਕੀ ਅਗਲੇ ਦੀ ਸਾਂਭ ਦਾ ਵੀਰ ਜੀ, ਆਪਾਂ ਕਿੱਦਾਂ ਕਹਿ ਸਕਦੇ।
ਚੋਣਾ ਇਹਨੂੰ ਜੇ ਕੋਈ ਪੱਠੇ ਪਾਊ ਚੰਗੇ ਰਜਮੇ, ਉਹਨੂੰ ਉਹਨੂੰ ਹੀ ਚਵਾਉਣਾ ਵਾ।
ਜਿਹੜੀ ਗਾਂ ਹੁੰਦੀ ਨਾ ਘੋੜੀ ਵਾਂਗੂ, ਜਿੰਨਾ ਕੋ ਸਾਂਭ ਲੇ।
ਠੀਕ ਆ।
ਹਾਂ, ਇਹਨੂੰ ਗਾਜਰੀ ਥਾਣਾ ਦੇ ਸੱਚ ਨਾਲੇ ਤੁਸੀਂ ਆਖਣ ਦੇ ਗੱਲ ਪਰਸੋਂ ਦੀ ਗੱਲ।
ਨਹੀਂ, ਇਹ ਗਾਜਰੀ ਨਹੀਂ, ਇਹ ਦੂਜਾ ਵਾ ਥਣ, ਇਹ
ਇਹ ਕਿਹੜਾ ਵਾ? ਉਹ ਜਿਹੜਾ
ਮੱਝਾਂ ਵਾਲਾ ਥਾਣੀ।
ਇਹ ਖੀਰਾ ਥਣ ਆ ਇਹ।
ਮੱਝਾਂ ਥੋੜਾ ਭਾਰਾ ਮੋਟਾ ਥੋੜਾ ਜਿਹਾ ਬਦਲੀ ਹੁੰਦੀ ਹੈ।
ਇਹ ਮੋਟਾ ਵਾ ਥੋੜਾ ਜਿਹਾ, ਗਾਜਰ ਪਤਲੀ ਹੁੰਦੀ ਆ।
ਤਿੱਖੀ ਹੁੰਦੀ ਨਾਲੇ।
ਹਾਂ, ਇਹ ਖੀਰਾ ਥਣ ਵਾ, ਇਹਦਾ ਨਵਾਂ ਨਾਂ ਰੱਖਤਾ ਆਪਾਂ ਅੱਜ ਹੈ।
ਹਾਂਜੀ ਹਾਂਜੀ। ਆ ਨਵਾਂ ਨਾ ਖੀਰਾ ਥੋੜਾ ਮੋਟਾ ਨਾ
ਵਪਾਰ ਲੈਣ ਦੇ ਵਿੱਚ ਨਵਾਂ ਨਵਾਂ ਨਾਂ ਲਾਂਚ ਹੋ ਗਿਆ ਵਾ ਥਣਾ ਦਾ ਹੈ।
ਲੌਂਚ ਹੋ ਗਿਆ, ਲੌਂਚ ਹੋ ਗਿਆ। ਮੈਂ ਕਿਹਾ ਕਿ ਭਿੰਡਰ ਵੀਰ ਨੇ, ਭਿੰਡਰ ਸਾਹਿਬ ਨੇ ਰੱਖਿਆ ਵਾ, ਜੇ ਗਾਂਹ ਕੋ ਕਹੂਗਾ ਤੁਹਾਡਾ ਦੱਸ ਦਿਆ ਕਰਨਾ ਉਸੇ
ਠੀਕ ਠੀਕ। ਤੇ ਦੱਸੋ ਫੇ ਮੁੱਲ ਇਹਦਾ।
ਦੇ ਦਾਂਗੇ ਪਝੱਤਰ ਦੀ ਵੀਰ ਜੀ।
ਜੈ ਜੈ ਕਰ ਮੇਰਾ ਵੀਰ।
ਸਹੀ ਪੈਂਹਠ ਹਜ਼ਾਰ ਹੀ ਦੇ ਦਾਂਗੇ, ਛੋੜ ਹਜ਼ਾਰ ਰੁਪਈਆ ਕਰ ਦਾਂਗੇ।
ਹਾਂ, ਛੋੜ ਕੇ ਨਹੀਂ ਕਰੇਗਾ? ਇਹ ਨਾ ਹੋਵੇ ਤੂੰ ਆਖੇ ਤੇਰੇ ਪਿੰਡ ਵਾਲੇ ਨੇ ਖੜਨੀ ਤੇ ਵੱਧ ਮੁੱਲ ਕਰ ਲਈ।
ਨਹੀਂ ਨਹੀਂ ਕੋਈ ਨਹੀਂ, ਉਹਨੂੰ ਭਰਾ ਨੂੰ ਤੇ ਇਦਾਂ ਭੇਜ ਦਾਂਗੇ। ਉਹ ਤੇ ਅੱਛਾ ਉਹ ਵੀਰ ਨੂੰ ਨਹੀਂ ਨਹੀਂ ਉਹਨੂੰ ਭੇਜ ਦਾਂਗੇ, ਉਹਨੂੰ ਕੋਈ ਨਾ ਨਹੀਂ।
ਆਹੋ,
ਜਿਹੜਾ ਬੰਦਾ ਵੀਰ ਜੀ ਅੱਖੋਂ ਪਰੋਖਾ ਯਕੀਨ ਕਰਦਾ ਨਾ, ਉਹ ਤੋਂ ਆਪ ਨੂੰ ਸ਼ਰਮ ਆਉਂਦੀ ਹੈ।
ਠੀਕ ਹੈ,
ਜਿਹੜਾ ਬੰਦਾ ਆਪਣੀ ਤਸੱਲੀ ਕਰਦਾ ਉਹ ਤੇ ਲਾਮਾ ਮੁੱਕ ਜਾਂਦਾ। ਜਿਹੜਾ ਬੰਦਾ ਆਂਦਾ ਫੋਨ ਤੇ ਲੱਦ ਕੇ ਭੇਜਦੇ, ਫਿਰ ਉਨੀ ਕੀ ਗੱਲ ਹੋਵੇ ਦੱਸਣੀ ਪੈਂਦੀ ਹੈ।
ਬਿਲਕੁਲ ਬਿਲਕੁਲ
ਪਹਿਲੀ ਗੱਲ ਤੇ ਹਨਾ ਜੋ ਵੀ ਫਿਰ ਰੇਟ ਵੀ ਭਾਵੇਂ ਹਜ਼ਾਰ ਖੰਡ ਘਟਾ।
ਬਿਲਕੁਲ। ਅਗਲੀ ਵਾਰੇ ਦੱਸੀਏ ਵੀਰ ਕਿਹੜੀ ਆ?
ਆਹੋ ਜਰਸੀ ਵੀਰ ਜੀ
ਜਰਸੀ ਆ ਗਈ ਅੱਗੇ ਹਨਾ। ਠੀਕ ਹੈ, ਗਿਆਰਾਂ ਕਿਲੋ ਤਾਜੀ ਸੂਈ, ਵਛਾ ਮਗਰ, ਜਰਸੀ ਪੰਜਾਬ ਵਾਲੀ ਆ ਵਛਾ ਮਗਰ।
ਗਿਆਰਾਂ ਕਿਲੋ ਦੁੱਧ ਆ ਵੀਰ ਜੀ ਬੈਠ ਕੋ ਤਾਜੀ ਸੂਈ ਉਹ। ਹਾਂਜੀ ਹਾਂਜੀ, ਉਹ ਬੱਚਾ ਜੇ ਗਾੜੀ। ਹਾਂਜੀ ਹਾਂਜੀ, ਲੈ ਜਾ। ਪਿਓਰ ਜਰਸੀ, ਪਿਓਰ ਵੀਰ ਜੀ। ਕਈ ਭਰਾ ਜਰਸੀ ਨੂੰ ਬੜਾ ਪਸੰਦ ਕਰਦੇ ਆ, ਚਲੋ ਹੁੰਦਾ ਵੀ ਆ ਦੁੱਧ ਦਾ ਥੋੜਾ ਫਰਕ ਹੁੰਦਾ।
ਅਸੀਂ ਤਾਂ ਆਪ ਬੜਾ ਪਸੰਦ ਕਰਦੇ ਜਰਸੀ ਨੂੰ।
ਹਾਂਜੀ ਹਾਂਜੀ, ਲੈ ਜਾ। ਉਤੋਂ ਦੀ ਲਿਆਉਣੀ ਕਿ ਇੱਥੇ ਬੰਦੀ ਹੈ ਬਾਹਰੇ?
ਬਾਹਰੇ ਬੰਦ, ਕੋਈ ਗੱਲ ਨਹੀਂ। ਆਹ ਵੇਖੋ ਜੀ।
ਉਹ ਬੱਚਾ ਲਿਆਉਣਾ ਪੈਣਾ ਤਾਂ ਬੱਚੇ ਦਾ ਕਰੂਗੀ ਹੁਣ।
ਠੀਕ ਹੈ, ਦੁੱਧ ਕਿੰਨਾ ਵੀਰ ਜੀ ਹੋਣਾ?
ਬਾਕੀ ਠੰਡੀ ਇਹ ਵੀ ਬੜੀ ਆ, ਗਿਆਰਾਂ ਕਿਲੋ ਦੁੱਧ ਡੱਕੀ।
ਗਿਆਰਾਂ ਕਿਲੋ।
ਠੰਡੀ ਇਹ ਵੀ ਬੜੀ ਵੀਰ ਜੀ।
ਲਓ ਜੀ, ਰੱਸੀ ਤੋਂ ਬਿਨਾਂ ਚਵਾਈ।
ਬਾਕੀ ਬੱਚੇ ਆ ਰੱਸੀ ਤੋਂ ਬਗੈਰ ਵੀਰ ਜੀ।
ਫੇਸ ਘਮਾਈ ਵੀਰ ਨੂੰ ਮੜਾ ਜਿਆਦਾ। ਆਹ ਵੇਖੋ ਜੀ, ਪਿਓਰ ਜਰਸੀ ਆ, ਬੋਦੀ ਵਾਲੀ ਵੈੜ ਜਰਸੀ, ਸੋਹਣੀ ਸੁਨੱਖੀ ਪੂਰੀ ਆ, ਥਾਣ ਬੜੇ ਸੋਹਣੇ ਲੱਗੇ ਆ ਜੀ।
ਹਾਂਜੀ ਸੋਹਣੀ ਬੜੀ। ਬਾਕੀ ਕੋਈ ਸਾਂਭ ਗਿਆ ਤੇ ਭਾਵੇਂ ਚੌਦਾਂ ਪੰਦਰਾਂ ਕਿਲੋ ਵੀ ਚੋਲੇ, ਇਹ ਤੇ ਚਲੋ ਆਪਣੀ ਸਾਂਭ ਆ। ਸਾਡੇ ਕੋਲ ਤੇ ਇਹ ਕੰਮ
ਇੱਕ ਚੀਜ਼ ਤੈਨੂੰ ਦੱਸਾਂ ਵੀਰ, ਧਾਰਾ ਮਾਰ ਲੱਗਾ, ਤੂੰ ਕੱਲ ਹੀ ਇੱਕ ਵੀਡੀਓ 'ਚ ਬੋਲਿਆ ਸੀ
ਨਾ ਮਾਰ ਥੱਲੇ ਜੁਰਮਾਨਾ
ਦੇਣਾ ਅਸੀਂ ਆਉਣ ਵਾਲੇ ਟਾਈਮ ਇਹ ਜੁਰਮਾਨਾ ਰੱਖਿਆ ਜਾਣਾ ਹੀ ਉਹ।
ਵੀ ਜਿਹੜੇ ਵੀਰ ਨੇ ਥੱਲੇ ਧਾਰਾ ਮਾਰੀਆਂ ਉਹ ਕੋ ਜੁਰਮਾਨਾ ਭਰਨਾ ਪਊਗਾ ਉਹਨੂੰ।
ਇਹ ਥੋੜੇ ਟਾਈਮ ਪਾ ਅਸੀਂ ਇਹ ਮਤਾ ਪਾਸ ਨਹੀਂ ਨਹੀਂ ਕਰ ਦੇਣਾ, ਜਿਹਨੇ ਧਾਰਾਂ ਮਾਰਨੀਆਂ ਬਾਲਟੀ
ਨਹੀਂ, ਇਹਨੂੰ ਤੇ ਅੱਜ ਪਾਈਏ, ਇਹ ਸ਼ੁਰੂ ਤੋਂ ਕਰੀਏ, ਹਜ਼ਾਰ ਰੁਪਇਆ ਫਾਈਨ ਤੇ ਪਾਈਏ।
ਨਹੀਂ,
ਲਾਗੇ ਰੱਖਣ
ਕਰਨਾ ਨਹੀਂ ਇਹਨੂੰ ਕਰਤਾ ਅੱਜ, ਇਹਨੂੰ ਇਹਨੂੰ ਸ਼ੁਰੂ ਕਰਤਾ ਕੰਮ।
ਬਾਲਟੀ ਰੱਖਣ ਥੱਲੇ।
ਜੇ ਕੱਲ ਨੂੰ ਕੋਈ ਹਜ਼ਾਰ ਦਵੇ ਇਹਨੂੰ, ਜੋਬਨ ਨੂੰ ਫੋਨ ਲਾ ਲੈ ਵੀ ਤੂੰ ਹਜ਼ਾਰ ਦਿੱਤਾ ਕਿ ਨਹੀਂ, ਇਹਨੂੰ ਦੇ ਦੇ।
ਨਾ। ਵੀਡੀਓ 'ਚ ਜਿਹਨੇ ਧਾਰਾਂ ਮਰਵਾਉਣੀਆਂ ਬਾਲਟੀ 'ਚ,
ਹਾਂਜੀ ਹਾਂਜੀ,
ਬਿਲਕੁਲ ਬਿਲਕੁਲ।
ਉਦਾਂ ਨਹੀਂ ਮਾਰਨ ਦੇਣੀਆਂ ਅਸੀਂ।
ਜਾ ਬੰਦ ਲੈ ਜਾ। ਮਾੜੀ ਜਿਹੀ ਇਹਨੂੰ ਘੁਮਾ ਲਾ ਵੀ ਸਾਨੂੰ ਮੂੰਹ ਮਾ ਵਿਖਾ ਦਿਓ ਭਾਜੀ ਇੱਕ ਵਾਰ ਚੰਗੀ ਤਰ੍ਹਾਂ। ਮੈਂ ਕੋਈ ਇਹਨੂੰ ਘੁਮਾ ਜੋਬਨ ਫੜ, ਮੂੰਹ ਵਿਖਾ ਦਿਓ, ਕੋਈ ਇਹ ਨਾ ਕਵੇ ਵੀ ਕ੍ਰੋਸ ਆ ਫਲਾਣ ਆ, ਚੰਗੀ ਤਰ੍ਹਾਂ ਵੇਖ ਲਓ, ਪਿਓਰ ਜਰਸੀ ਆ।
ਲਓ ਲਓ ਜੀ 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 ਜੀ। ਸੋਹਣੀ ਆ। ਕਿੱਦਾਂ ਦੰਦਾ ਜਿਆ?
ਇਹ ਤੇ ਹੁਣ ਪਤਾ ਨਹੀਂ ਉਤਲੇ ਨਹੀਂ ਹੈਗੇ ਉਦਾਂ, ਉਤਲੇ ਦੰਦ ਵਰਗਾ ਹੀ ਨੇ
ਠੀਕ ਹੈ, ਮੈਂ ਕਿਹਾ ਵੀਰ ਕਿਤੇ ਦੰਦ ਦੱਸਣ ਲੱਗਾ।
ਬਾਕੀਆਂ ਤੇ ਹੈਗੇ ਆ,
ਦੰਦ। ਹਾਂ ਉਹ ਥੱਲੜੇ ਹੈਗੇ, ਉਤਲੇ ਨਹੀਂ ਹੈਗੇ, ਬਾਕੀਆਂ ਦੇ ਨਹੀਂ ਹੈਗੇ, ਉਹਨਾਂ ਦੇ ਵੀ ਤਾਂ ਹੈਗੇ।
ਨਹੀਂ ਬਾਕੀਆਂ ਦੇ ਉੱਪਰਲੇ ਹੈਗੇ ਆ।
ਤੇ ਕਿੰਨਾ ਮੁੱਲ ਕਰਨਾ ਵੀਰੇ ਦਾ?
ਮੋਲ ਦੇ ਵੀਰ ਜੀ ਪੰਤਾਲੀ ਹਜ਼ਾਰ ਕਰਦੇ
ਦੋਗੇ ਕਿੰਨੇ ਕੁ ਦੀ?
ਦੇ ਦਾਂਗੇ, ਬਤਾਲੀ ਨੂੰ ਕਰ ਦਾਂਗੇ ਵੀਰ ਜੀ ਮਾਨ ਤਾਨ ਜਿੱਦਾਂ ਕੋਲੋਂ।
ਛੋੜ ਹੋ ਜੂ, ਫੋਨ ਲਾ ਲੈ ਕੋਈ ਹਨਾ।
ਹਾਂ ਫੋਨ ਲਾ ਲੈ, ਦੇ ਦਾਂਗੇ, ਕਰ ਦਾਂਗੇ ਹਜ਼ਾਰ ਖੰਡ।
ਠੀਕ ਹੈ, ਬਾਕੀ ਸੋਹਣੀ ਸੁਨੱਖੀ ਬਹੁਤ ਜ਼ਿਆਦੀ ਆ।
ਹਾਂਜੀ
ਮੈਨੂੰ ਇੱਥੋਂ ਤੱਕ ਪਤਾ ਕਿ ਜੇ ਕਿਸੇ ਵੀਰ ਭੈਣ ਭਰਾ ਨੂੰ ਪਸੰਦ ਆ ਗਈ, ਪਹਿਲੇ ਫੋਨ ਤੇ ਹੀ ਚੱਲ ਜਾਣੀ ਆ ਇਹ।
ਬਿਲਕੁਲ ਜੀ ਬਿਲਕੁਲ, ਸੋਹਣੀ ਬੜੀ ਹੈ, ਚੰਗੀ ਕੁਆਲਿਟੀ ਆ।
ਚੰਗੀ ਕੁਆਲਿਟੀ ਆ, ਬੱਚਾ ਮਗਰ ਆ ਇਹਦੇ।
ਆਹ ਬੱਚਾ ਜੀ, ਆਹ ਬੱਚਾ ਜੀ ਗਾੜੀ ਬੰਦ।
ਹਾਂਜੀ, ਅਗਲੀ ਵੀ ਆ ਜਾਓ।
ਲਿਆ ਲਿਆ।
ਇਹਦੇ ਬਾਰੇ ਦੱਸੀਏ ਜੀ।
ਵੀਰ ਜੀ ਸੂਈ ਆ, ਉਹਦਾ ਬੱਚਾ ਤਾਜ਼ਾ ਜੇ, ਉਹਦੇ ਛੇ ਸੱਤ ਦਿਨ ਹੋ ਗਏ ਹੋਣਗੇ ਸੂਈ ਨੂੰ।
ਤਾਜ਼ਾ ਬੱਚਾ, ਛੇ ਤੋਂ ਸੱਤ ਦਿਨ।
ਪੀ ਲੈਂਦੇ ਪਾਣੀ।
ਬੱਚਾ ਵੱਛੀ ਕਿ ਵੱਛਾ ਵੀਰ ਜੀ?
ਬੱਚਾ ਵੀਰ ਜੀ ਬੱਚਾ
ਵੱਛਾ। ਤੇ ਇਹ ਵੇਖੋ ਸੂਆ ਇਹਦਾ ਕਿੰਨਾ ਹੋਊਗਾ?
ਸੂਆ ਵੀਰ ਜੀ ਦੂਜਾ ਵਾ।
ਦੂਜਾ।
ਹਾਂ, ਪੀ ਲੈਂਦੋ ਪਾਣੀ ਮਾੜਾ ਜਿਹਾ।
ਤਾਜੀ ਸੂਈ ਆ ਹਨਾ, ਥੋੜੀ ਲੱਪੇ ਜਾਈ ਲੱਗਦੀ ਕਿੱਦਾਂ?
ਤਾਜੀ ਤਾਜੀ ਥੋੜਾ ਜਿਹਾ ਰਾਤੀ ਦੇ ਜੇ ਵਿਚਾਰੀ ਆਈ ਆ, ਦਿਹਾੜੀ ਰੰਗ ਪੱਠੇ ਖਾਂਦਿਆਂ ਕਰਦਾ ਲੱਗਦਾ।
ਠੀਕ ਆ
ਅਸੀਂ ਤੇ ਬਥੇਰੀਆਂ ਰੋ ਕੀ ਵੱਖੋ ਵੱਖਰੀਆਂ ਸਬਜ਼ੀਆਂ ਪਾਉਣ ਦੇ ਨਵੀਂ ਵਿਆਹੀ ਵਹੁਟੀ ਵਾਂਗੂ ਵੀ ਆਹ ਖਾ ਲਾ ਨਹੀਂ ਆਹ ਖਾ ਲਾ, ਪੰਦਰਵੇਂ ਦਿਨ ਮੁੜ ਕੇ ਚਾਰ ਨਾ ਹੀ ਖਾਊਗੀ ਇਹ, ਹਨਾ, ਮੁੜ ਕੇ ਤੂੜੀ ਤੇ ਚੱਲੂ ਕੰਮ।
ਜੀ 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 ਬਿਲਕੁਲ ਬਿਲਕੁਲ।
ਹਾਂਜੀ,
ਵਪਾਰੀ ਤੇ ਫਿਰ ਪਹਿਲਾਂ ਬੁਰਕੀਆਂ ਵੀ ਦਿੰਦੇ ਆ ਹਨਾ।
ਮੈਂ ਨਾ ਇੱਕ ਵੀਡੀਓ 'ਚ ਮੈਂ ਪਹਿਲਾਂ ਵੀ ਕਿਹਾ ਸੀ, ਮੈਂ ਜਦੋਂ ਵਹੁਟੀ ਵਿਆਹ ਕੇ ਲਿਆਉਂਦੇ ਆ ਨਾ, ਮੁੜ ਕੇ ਚਾਰ ਪੰਜ ਦਿਨ ਦਸ ਪੰਦਰਾਂ ਦਿਨ ਤੇ ਕਦੀ ਕੋਈ ਸਬਜ਼ੀ ਬਣਾ ਦੇ ਕਦੀ ਕੋਈ, ਮੁੜ ਕੇ ਵਿਚਾਰੀ ਚਾਰ ਨਾ ਹੀ ਵੇਖਣ ਦੇ ਹੁੰਦੀ ਵੀ ਕੋਈ ਨਾ ਕੋਈ ਦੁਪਹਿਰੇ ਨਹੀਂ ਬਣਿਆ ਅੱਜ, ਹਨਾ।
ਹਾਂ ਹਾਂ ਠੀਕ ਆ, ਇਦਾਂ ਇਦਾਂ
ਚੱਲਦਾ ਨਾ ਕੰਮ। ਇਹ ਕਾ ਕਿ ਸਾਡੇ ਭਾਦੀਆਂ ਨਵੀਆਂ ਹੀ ਚੱਲੀਆਂ ਵਾ, ਇਹਨਾਂ ਨੂੰ ਸਭ ਕੁਝ ਖਵਾਉਣਾ, ਕਦੀ ਆਹ ਖਵਾਤਾ ਕਦੀ ਉਹ ਖਵਾਤਾ।
ਬਿਲਕੁਲ। ਜਰਸੀ ਹੈ ਵੀ ਹਨਾ।
ਹਾਂਜੀ, ਜਰਸੀ ਹੈ।
ਤੇ ਕਿੰਨਾ ਦੁੱਧ ਵੀਰ ਜੀ?
ਦੁੱਧ ਵੀ ਇੱਥੇ ਆ ਨਾ ਬਾਈ ਕਿਲੋ ਵੀਹ ਕਰਕੇ ਖੜੇ ਕੋ ਭਰਾ।
ਬਾਈ ਕਿਲੋ ਤੇ ਵੀਹ ਕਰਕੇ ਲੈ ਜੇ, ਹੈ ਵੱਡੀ ਜੇ, ਕੱਦ ਪੂਰਾ ਵੱਡਾ ਤੇ ਤੋਰਾ ਭਲਵਾਨਾਂ ਵਰਗਾ ਇਹਦਾ, ਲੱਤਾਂ ਖੋਲ ਕੇ ਤੁਰਦੀ ਬਾਹਰ ਨੂੰ।
ਹਾਂ ਹਾਂਜੀ ਹਾਂ ਹਾਂ, ਬਹੁਤ ਖਰੀ ਸਾਂਭ ਘੱਟ ਕੀਤੀ ਕਿਸੇ ਬੰਦੇ ਨੇ, ਜਿੱਡੀ ਵਹਿੜਿਆ ਨਾ, ਥਣ ਬੜਾ ਟੋਰੀ ਲੱਗਾ ਬਹੁਤ ਉਹਦੀ, ਚਵਾਈ ਬੜੀ ਜ਼ਿਆਦੀ ਇਹਦੀ।
ਥਾਣ ਬੜਾ ਚੰਗਾ ਲੱਗਾ ਇਹਨੂੰ ਤੇ ਹੈਂ। ਥਾਣ ਵੇਖੋ ਕਿੱਡਾ ਸੋਹਣਾ ਗਾਡਰ ਪੂਰਾ।
ਇਹਨੂੰ ਗਾਜਰੀ ਕਹਿ ਦਈਏ, ਨਹੀਂ ਇਹ ਤੇ ਗਾਜਰੀ ਚਲਾ ਦਈਏ ਕੰਮ, ਇਹਨੂੰ ਖੀਰਾ ਨਾ ਕਹੀਏ ਹੁਣ।
ਇਹਨੂੰ ਚਲਾ ਦੇ ਚਲਾ ਦੇ ਚਲਾ ਦੇ ਇਹਨੂੰ ਗਾਜਰ।
ਆ ਇਹ ਗਾਜਰੀ ਥਣ ਲੱਗਾ ਜੀ। ਲੋਇਆ ਮੈਂ ਬੱਚੇ ਤੋਂ ਬਗੈਰ ਪਤਾ ਨਹੀਂ ਨਾ ਮਾਰੀਏ ਧਾਰਾਂ ਤੁਹਾਡੇ ਤੇ ਮਾਰਦਾ ਨਹੀਂ ਮਾਰਦੀ, ਮਾਰਦੀ ਆ ਤਾਂ ਉਹ ਚਾੜਦੀ ਛੱਤ ਤੇ
ਨਾ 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 ਵੇਖ ਧਾਰ ਪੂਰੀ ਆਉਂਦੀ। ਉਹ ਛੱਤ ਤੇ ਚਾੜ ਇਹ ਆ ਜਾਂਦੀ ਪੂਰੀ ਕੇ ਕਾਨੇ ਤੂੰ ਤਾਂ ਕਾਨਿਆਂ ਦੇ ਵਿੱਚ ਦੀ ਕੱਢਦੀ ਆ ਤੇ
ਚਾੜਦੀ ਕਿ ਨਹੀਂ? ਚਵਾਈ ਆ ਕਿ ਨਹੀਂ ਗਾਂ ਦੀ ਪੂਰੀ ਚੰਗੀ। ਕਾਨਿਆਂ ਤੇ ਚਲਾਦਾ, ਥੱਲੇ ਨਹੀਂ ਮਾਰਿਆ, ਮੁੜ ਕੇ ਜੁਰਮਾਨੇ ਤੋਂ ਬਚਿਆ ਜੇ ਮੈਂ ਤੇ ਜੁਰਮਾਨਾ ਨਾ ਸਾਨੂੰ ਤੋੜ ਦੂ।
ਲੈ ਜਾਣ ਦੇ। ਸੋਹਣੀ ਆ ਜੀ ਪੂਰੀ ਹਨਾ, ਬੇਲ ਬਾਲ ਦੀ ਕਾਫੀ ਲੰਮੀ।
ਵੱਡੀ ਆ ਪੂਰੀ ਵੱਡੀ ਪੂਰੀ।
ਦੁੱਧ ਕਿੰਨਾ ਕੁ ਚਵਾਈ ਜਾਊ ਵੀਰ ਜੀ?
ਦੁੱਧ ਇਸ ਟਾਈਮ ਤੇ ਆਪਾਂ ਤੇ ਵੀਹ ਕਰਕੇ ਦੇਵਾਂਗੇ, ਬਾਕੀ ਅਗਲੇ ਦੀ ਸਾਂਭ ਭਾਜੀ।
ਹੁਣ ਵੀਹ ਕਿਲੋ ਹੈਗਾ ਵਾ।
ਮੈਂ ਨਾ ਲੀਟਰ ਮਰਾ ਕੇ ਦਊਂਗਾ ਜੀ।
ਠੀਕ ਆ।
ਹਾਂਜੀ, ਭਾਵੇਂ ਕੋਈ ਵੀਡੀਓ ਕਾਲ ਤੇ ਦੋ ਰਾਂ ਚਵਾਲੇ ਤਿੰਨ ਰਾਂ ਚਵਾਲੇ, ਕੋਈ ਚੱਕਰ ਨਹੀਂ ਜੇ ਕਹਿੰਦੇ ਉੱਥੇ।
ਤੇ ਮੁੱਲ ਕਿੰਨਾ ਕਰਨਾ ਵਾ?
ਮੁੱਲ ਤੇ ਵੀਰ ਜੀ ਪਝੱਤਰ ਹਜ਼ਾਰ ਕਰਦੇ ਆ।
ਤੇ ਦਓਗੇ ਕਿੰਨੇ ਕੁ ਦੀ?
ਸਹੀ ਬਿਲਕੁਲ।
ਹਾਂਜੀ
ਹਾਂ ਨਾ ਇਹ ਪੈਂਹਠ ਦੀ ਹੋਣੀ ਵੀਰੇ।
ਵੀਰ, ਜਿਹੜੀ ਥੋੜੀ ਭਾਅ ਨਾ ਮਿਲੀ ਹੁੰਦੀ ਉਹਦਾ ਭਾਅ ਜਾਇਜ਼ ਕਰ ਲਿਆ ਕਰ।
ਨਹੀਂ ਭਾਅ ਨਾ ਮਿਲੀ ਤੇ ਨਹੀਂ ਆ, ਰੇਟ ਹੀ ਆਪਣੇ ਭਾਅ ਵਾਲੇ ਆ, ਰੇਟ ਹੀ ਭਾਅ ਵਾਲੇ ਆ, ਮਿਲੀਆਂ ਕਰ ਦਾਂਗੇ, ਹਜ਼ਾਰ ਕਰ ਦਾਂਗੇ, ਕਰ ਦਾਂਗੇ ਜਿੱਦਾਂ ਕੋਈ ਕਰਦਾ ਕੋਈ ਨਹੀਂ।
ਹੈਂ ਕਰ ਦੇਂਗਾ ਛੋਟ ਛਾੜ ਹੋਰ ਬਾਹਠ ਹਜ਼ਾਰ ਦੀ?
ਬਾਹਠ ਵਾਲਾ ਨਾ ਚੱਲ ਕਰ ਦਾਂਗੇ ਭਾਜੀ, ਹੋਰ ਦੱਸੋ ਦੇ ਦਾਂਗੇ ਬਾਹਠ ਦੀ, ਫਿਰ ਕੀ ਹੋਊਗਾ।
ਫੋਨ ਲਾ ਲੈ ਕੋਈ ਵੀ ਭੈਣ ਭਰਾ ਹਨਾ। ਕੱਦ ਕਾਫੀ ਵੱਡਾ ਜੇ, ਥਣ ਸੋਹਣੇ ਲੱਗੇ ਜੇ ਜੀ ਜੀ ਹੈਗੀ ਦੁੱਧ ਵਾਲੀ ਆ ਜੀ।
ਪੂਰੀ ਵੱਡੀ ਵਹਿੜ ਆ, ਬਹੁਤ ਵੱਡੀ ਆ, ਛੋਟੀ ਥੋੜਾ ਵਾ। ਹਾਂਜੀ ਹਾਂਜੀ, ਜਰਸੀ ਚ ਆਉਂਦੀ ਵੀਰੇ।
ਵੀਹ ਲੀਟਰ ਵਾਲੀ ਉਦਾਂ ਇੰਨੇ ਦੀ ਦਿੰਦੇ ਨਹੀਂਗੇ, ਚੋ ਕੇ ਖੜੇ ਨਾਲੇ ਵੀਹ ਲੀਟਰ।
ਨਹੀਂ ਦਿੰਦੇ, ਨਹੀਂ ਦਿੰਦੇ, ਆਪਾਂ ਦੇ ਦਾਂਗੇ ਇੱਥੋਂ। ਚੋਗੇ ਖੜੇ ਵੀ ਜੀ, ਅੜੜਾ ਥਣ ਲੱਗਾ, ਭਾਵੇਂ ਕੋਈ ਭੈਣ ਵੀ ਕੋਈ ਚੋ ਬੈਲ ਕੇ ਚੋਲੇ, ਕੋਈ ਇਹ ਥੋੜਾ ਵੀ ਹਿੱਲ ਜਾਣੀ ਹੈ।
ਅੱਗੇ ਡੱਬੀ ਵਹਿੜ ਆ ਗਈ ਹਨਾ।
ਕਈ ਵਾਰੀ ਕਈ ਕਈ ਵੱਡੀਆਂ ਮਾਤਾ ਹੁੰਦੀਆਂ ਫੱਟੀ ਡਾਹ ਕੇ ਚੋਲਣੀਆਂ, ਉਹ ਗਾਂ ਫੱਟੀ ਡਾਹ ਕੇ ਚੋਲਣੀ ਜੇ।
ਤੋਰ ਵੀਰ ਇਹਨੂੰ। ਠੀਕ ਆ।
ਹਾਂਜੀ, ਇਹ ਇਹ ਦੁੱਧ ਦੇ ਸਾਂਭ ਦਾ ਸਾਂਭ ਦਾ ਸਾਂਭ ਦਾ।
ਦੁੱਧ ਸੰਭਾਲਿਆ ਦੇਣਾ ਭਾਵੇਂ ਜਿਹੜਾ ਮਰਜੀ ਪਸ਼ੂ। ਜੀ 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 ਜੀ
ਜੇ ਸਾਡੀ ਮੰਮੀ ਵਾਂਗੂ ਕਿਸੇ ਜਨਾਨ ਮੈਂ ਆਂਟੀ ਨੇ ਗੋਡੇ ਪਵਾਏ ਤਾਂ ਵੀ ਚੱਲ ਜਾਣੀ ਹੈ, ਹਨਾ, ਉੱਚੀ ਜੀ ਫੱਟੀ ਤੇ ਬਹਿ ਕੇ ਚੋਲੇ।
ਠੀਕ ਠੀਕ ਆ। ਅਸੀਂ ਤਾਂ ਆਪ ਬਾਲਟੀ ਤੇ ਬਹਿ ਕੇ ਚੋਈਦੀ ਆ।
ਇਹ ਵੀ ਖਾਣੇ ਬਾਲਟੀ ਦੇ ਬਾਲਟੀ ਵਾਲਾ ਕੰਮ ਹੁਣ ਤੇਰੇ ਕੀਤਾ ਭਾਈ।
ਆ ਆ ਇਹ ਇਹਦਾ ਇਹਦਾ ਸੂਆ ਕਿੰਨਾ ਵੀਰ?
ਸੂਆ ਵੀ ਦੀ ਦੂਜਾ ਵਾ, ਤੁਸੀਂ ਤੀਜਾ ਲਾ ਕੇ ਚੱਲਿਓ।
ਤੀਜਾ।
ਹਾਂ, ਥੋੜਾ ਲਿੱਸਾ ਬੰਨ ਵਿਖਾਉਂਦੀ ਮਾੜਾ ਜਿਹਾ ਤਾਂ, ਪਰ ਅਜੇ ਚਲੋ ਇਹ ਪੰਜ ਸੱਤ ਦਿਨ ਸਾਂਭਿਆ ਹੋਰ ਚੰਗੀ ਬਣ ਜਾਊਗੀ।
ਜਿੱਦਣ ਤਿਆਰ ਹੋਈ ਲਿੱਸਾ ਪੰਨ ਆਪੇ ਦਿਖਣੋਂ ਹਟ ਜਾਣਾ ਦਾ ਲੇਵਾ ਹੀ ਦਿਖਣਾ ਕੱਲਾ।
ਹਾਂ, ਨਹੀਂ ਆਪਾਂ ਜੋ ਜੋ ਦਿਖਣ ਡਿਆ ਦੱਸਣਾ ਚਾਹੀਦਾ ਵੀਡੀਓ 'ਚ।
ਹਾਂਜੀ ਹਾਂਜੀ ਹਾਂਜੀ।
ਇਹ ਰੰਗ ਬੜਾ ਡੱਬੀ ਖੱਬੀ ਬੜੀ ਪੋਲੀ, ਠੰਡੀ ਬੜੀ ਏ।
ਡੱਬੀ ਸੋਹਣੀ ਆ ਜੀ ਪੂਰੀ।
ਹਾਂਜੀ, ਵੱਡੀ ਆ ਪੂਰੀ।
ਆਹ ਵੇਖੋ, ਕਰੋ ਚੈੱਕ,
ਇਹ ਹੁੰਦਾ ਹੀ ਬੰਦ ਹੀ ਨਾ ਨਾ
ਜਿੱਥੇ ਮਰਜ਼ੀ ਬੰਦ ਹੋ, ਕੋਈ ਗੱਲ ਨਹੀਂ। ਤਾਂ ਦੁੱਧ ਵੀਰ ਜੀ ਕਿੰਨਾ ਕੁ ਚਵਾ ਜੂਗੀ
ਦੋ ਦਿਨ ਨੇ ਸਤਾਰਾਂ ਅਠਾਰਾਂ ਕਿਲੋ ਚਵਾਣਾ, ਬਾਕੀ ਸਾਂਭਦਾ ਹੁੰਦਾ ਦੁੱਧ ਤੇ ਸਾਂਭਦਾ ਹੁੰਦਾ।
ਤੇ ਦਿਨ ਕਿੰਨੇ ਲੈ ਜੂ?
ਦਿਨ ਨੇ ਅੱਠ ਲੈਣੇ ਵੀਰ ਜੀ।
ਅੱਠ ਦਿਨ ਲੈ ਜੂਗੀ।
ਹਾਂਜੀ ਹਾਂਜੀ, ਥਾਣ ਬੜਾ ਸੋਹਣਾ ਲੱਗਾ ਜੀ।
ਠੀਕ ਹੈ। ਤੇ ਮੁੱਲ ਕਿੰਨਾ ਕਰਨਾ ਜੀ ਇਹਦਾ?
ਮੁੱਲ ਦੇ ਦਾਂਗੇ ਵੀ ਪਚਵੰਜਾ ਹਜ਼ਾਰ ਦੇ ਦਾਂਗੇ ਭਾਜੀ, ਛੋਟ ਕਰ ਦਾਂਗੇ ਤਿੰਨ ਹਜ਼ਾਰ, ਬਵੰਜਾ ਦੀ ਕਰ ਦਾਂਗੇ।
ਛੋੜ ਕਿੰਨੀ ਕਰੋਗੇ?
ਹਾਂ
ਬਵੰਜਾ ਹਜ਼ਾਰ ਦੀ। ਆ ਵੇਖੋ ਜੀ, ਸੋਹਣਾ ਥਣ ਲੱਗਾ ਕੁਆਲਿਟੀ ਦਾ।
ਹਾਂਜੀ,
ਠੀਕ ਹੈ, ਬਿਲਕੁਲ ਜਾਇਜ਼ ਮੁੱਲ ਦੱਸਿਆ ਵੀਰ ਨੇ। ਛੋੜ ਕਰ ਦੇਂਗੇ ਥੋੜੀ ਬਹੁਤੀ ਕਿ ਨਹੀਂ?
ਬਿਲਕੁਲ ਕਰ ਦਾਂਗੇ, ਕਰ ਦਾਂਗੇ, ਕੋਈ ਭੈਣ ਭਰਾ ਫੋਨ ਕਰੂ ਕਰ ਦਾਂਗੇ ਉੱਤੇ।
ਲਾ ਲਿਓ ਫੋਨ ਵੀਰ ਨੂੰ ਤੇ ਬਵੰਜਾ ਹਜ਼ਾਰ ਚ ਮਾਨਤਾਨ ਹੋ ਜਾਊਗਾ। ਚੰਗੀ ਆ ਜੀ।
ਪੰਜਾਹ ਦੀ ਦੇ ਦਾਂਗੇ ਯਾਰ, ਫਿਰ ਕੀ ਹੋ ਬਵੰਜਾ?
ਨਹੀਂ ਨਹੀਂ, ਬਵੰਜਾ ਦੀ ਦੇ ਦੀ, ਕੋਈ ਨਹੀਂ ਵੀਰ।
ਨਹੀਂ ਨਹੀਂ, ਪੰਜਾਹ ਦੀ ਦੇਣੀ ਯਾਰ।
ਉਹਨੇ ਕੋਈ ਨਹੀਂ, ਬਵੰਜਾ ਦੀ ਦੇ ਦੀ।
ਨਹੀਂ ਨਹੀਂ ਯਾਰ, ਪੰਜਾਹ ਦੀ ਦੇਣੀ।
ਨਹੀਂ ਕਰਾਉਣਾ ਮਾਣ ਯਾਰ ਤੂੰ।
ਇਹ ਵੇਲਾ ਇਹ ਮੈਂ ਵੀਰਾਂ ਨੂੰ ਕਹਿਣਾ ਵੀ ਸਗੋਂ ਵੀਡੀਓ ਵਾਲੇ ਵੱਧ ਪਾਉਂਦੇ ਦੋ ਹਜ਼ਾਰ, ਮੈਂ ਘੱਟ ਪਾਉਣ ਡਿਆ ਜੇ।
ਸਾਡੇ ਕਹਿਣ ਤੇ ਚਾਲੀ ਹਜ਼ਾਰ ਦੀ ਦੇ ਦੇ।
ਆ ਨਹੀਂ ਯਾਰ,
ਦੇ ਚਾਲੀ ਹਜ਼ਾਰ ਦੀ, ਮੈਂ ਕਹਿੰਦਾ ਮੈਨੂੰ ਹੀ ਦੇ ਦੇ, ਮੈਂ ਲੈ ਜਾਊਂਗਾ ਜਾ।
ਇਹ ਵੀ ਮੈਂ ਉਹ ਤੇ ਭੱਜ ਭਜਾ ਗਿਆ, ਉਹ ਤੇ ਤੁਰ ਕੇ ਚੱਲ ਜਾਣੀ ਆ। ਉਹ ਤੇ ਗੱਡੀ ਤੇ ਚੜਾਉਂਦੀ ਲਓ, ਗੱਡੀ ਵਾਲਾ ਭਾਵੇਂ ਨਾ ਹੀ ਆਵੇ।
ਨਹੀਂ ਹੁਣ ਜੇ ਜਿਹੜੀ ਗੱਲ ਮੈਂ ਕਹਿੰਦਾ ਉਹ ਤੇ ਆਉਂਦਾ ਨਹੀਂ।
ਹੋਰ ਨਹੀਂ ਨਹੀਂ, ਉਹਦੇ ਧੱਕਾ ਹੋਣਾ, ਪੰਜਾਹ ਦੀ ਦੇ ਦਾਂਗੇ ਯਾਰ। ਜੇ ਤੁਸੀਂ ਕਹੋਗੇ ਤਾਂ।
ਨਹੀਂ, ਪੰਜਾਹ ਜਾਂ ਦੋ ਹੋਰ ਛੱਡ ਫੇ।
ਉਹ ਨਹੀਂ, ਉਹ ਧੱਕਾ ਹੋਣਾ ਵਾ ਜ਼ਿਆਦਾ। ਇੱਕ ਉਹ ਜਿਹੜੀ ਇੱਕ ਅਠੱਤੀ ਦੀ ਨਹੀਂ ਪਾਈ, ਚਾਲੀ ਹਜ਼ਾਰ ਦੀ ਪਾਈ, ਅਠੱਤੀ ਕਿਹਾ, ਉਹ ਵੀ ਅਠੱਤੀ ਦੇ ਗਏ। ਮੈਂ ਤੇ ਬਥੇਰਾ ਗਿਆ, ਮੈਂ ਹਾਸੇ ਨਾਲ ਗਿਆ, ਆਂਦਾ ਭਾਵੇਂ ਹਾਸੇ ਨਾਲ ਗਿਆ, ਕਿੱਦਾਂ ਵੀ ਗਿਆ, ਪੈਸੇ ਦੇ ਨਹੀਂ ਦੇਣੇ।
ਠੀਕ ਹੈ, ਹੁਣ ਅੜਤਾਲੀ ਦੇ ਜਿਓ, ਘਟਾ ਜੇ ਹੋਰ।
ਕਰ ਲਾਂਗੇ ਭਾਜੀ, ਤੁਹਾਨੂੰ ਕਿਤੇ ਨਾ ਵਾ ਤੁਹਾਨੂੰ।
ਐਦਾ ਨਹੀਂ ਅੜਤਾਲੀ ਪਰ
ਨਹੀਂ, ਇਹਦਾ ਥੋੜੀ ਉਹਦਾ, ਇਹ ਤਾਂ ਵੱਡੀ ਆ।
ਵੱਡੀ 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 ਸੋਹਣੀ ਆ ਜੀ।
ਹਾਂ, ਠੰਡੀ ਇਹ ਵੀ ਬੜੀ ਵੀਰ ਜੀ, ਠੰਡੀ ਵੱਲੋਂ ਨਹੀਂ ਕੋਈ ਚੱਕਰ।
ਠੀਕ ਹੈ, ਠੰਡੀ ਆ, ਸੋਹਣੀ ਆ, ਰੰਗ ਬਾਜ ਆ ਵੈੜ, ਚੰਗੀ ਕੁਆਲਿਟੀ ਆ ਜੀ।
ਆ ਲਿਆ ਇਹਨੂੰ ਘੁਮਾ ਮੜੀ। ਹਾਂਜੀ ਹਾਂਜੀ, ਇਹਦਾ ਸਿਆਲ 'ਚ ਕੰਬਲ ਨਹੀਂ ਲਈਦੇ ਇਦਾਂ ਦੇ ਹੁੰਦੇ ਚਮਕਵੇਂ ਜੇ।
ਸੂਆ ਇਹਦਾ ਕਿੰਨਾ ਜੀ?
ਹਾਂਜੀ, ਸੂਆ ਦੂਜਾ ਵੀਰ ਜੀ ਦਾ।
ਸੂਆ ਦੂਜਾ ਸੂਆ, ਜਰਸੀ, ਕਾਲੀ ਜਰਸੀ।
ਹਾਂ, ਜਰਸੀ ਵੈੜ ਹੈ, ਫੁੱਲ ਪਿਓਰ ਜਰਸੀ ਹੈ। ਜਰਸੀ 'ਚ ਦਸ ਵੀਹ ਤੀਹ ਪਰਸੈਂਟ ਆਉਂਦੀ ਹੈ।
ਹਾਂਜੀ, ਵੱਡੀ ਜਰਸੀ ਜਿਹਨੂੰ ਕਹਿ ਦਿੰਦੇ ਆ ਹਨਾ, ਐਚ ਐਫ ਦੇ ਨਾਲ ਥੋੜੀ ਕ੍ਰੋਸ ਆ।
ਹਾਂਜੀ,
ਇਹ ਆ ਕਿ ਇਦਾਂ ਦੀਆਂ ਵੱਡੇ ਫਾਰਮਾਂ 'ਚ ਹੁੰਦੀਆਂ ਵਾ ਹਨਾ।
ਵੱਡੇ ਫਾਰਮਾਂ 'ਚ ਹੁੰਦੀਆਂ। ਹਾਂਜੀ, ਇਹ ਦਿਨ ਦਸ ਲੈ ਜਾਣੇ ਨੇ।
ਠੀਕ ਹੈ ਜੀ,
ਹਾਂਜੀ,
ਦੱਸੋ ਫੇ
ਦੇ ਦਾਂਗੇ ਵੀ ਲੱਖ ਰੁਪਈਏ ਦੀ, ਹੋਰ ਕੀ।
ਦੁੱਧ ਕਿੰਨਾ ਕੁ ਚਵਾ ਜੂਗੀ?
ਦੁੱਧ ਤੇ ਹੁਣ ਕਰਮਾਂ ਦਾ ਵੀਹ ਬਾਈ ਕਿਲੋ ਤੇ ਚਵਾਊਗੀ ਸੌਖਾ ਹੀ।
ਜਾਂ ਤਾਂ ਲੱਖ ਰੁਪਈਏ ਵਾਲੀ ਦੁੱਧ ਪਵਾ ਦੇ ਬਾਲਟੀ 'ਚ।
ਹਾਂ, ਨਹੀਂ ਪਾਊਗੀ ਬਾਲਟੀ 'ਚ ਭਾਵੇਂ ਪਾਈਆ ਹੀ। ਨਹੀਂ ਤਾਂ ਵੀਹ ਕਿਲੋ ਦਊ ਬਾਲਟੀ।
ਨਹੀਂ ਸਵਾ ਕੇ ਦੇ ਦੀ, ਲੱਖ ਦੀ ਵਿਕ ਜਾਣੀ ਫੇ।
ਨਹੀਂ ਨਹੀਂ, ਚੱਲ ਕੋਈ ਨਹੀਂ, ਆਪਾਂ ਲੱਖ ਦੀ ਜੋੜੀ ਦੇਣੀ ਆ, ਆਪਾਂ ਦੇ ਦਾਂਗੇ ਪੈਂਹਠ ਹਜ਼ਾਰ ਦੀ।
ਬੜੀ ਛੇਤੀ ਠਾਹ ਨੂੰ ਆ ਗਏ।
ਉਹ ਨਹੀਂ, ਘੱਟ ਕੀਤਾ ਚੰਗਾ ਹੁੰਦਾ, ਮੁੜ ਕੇ ਕੋਈ ਮੰਗੇ ਨਾ, ਮੁੜ ਕੇ ਨਾ ਵਿਕਿਆ ਮਖੌਲੇ ਬੜੇ ਕਰਦੇ ਲੋਕ।
ਨਹੀਂ ਸੋਹਣੀ, ਨਹੀਂ ਸੋਹਣੀ ਆ ਜੀ, ਵਿਕੂ ਕਿਉਂ ਨਾ ਵਿਕੂ, ਭੱਜੀਆਂ ਜਾਣਗੀਆਂ ਜੀ।
ਹਾਂਜੀ, ਨਹੀਂ ਨਹੀਂ, ਆਪਣਾ ਰੇਟ ਵੀ ਦੀ ਵੀਡੀਓ ਤੇ ਪਾਇਆ ਹੁੰਦਾ ਪਤਾ ਕਈ ਭਰਾ ਇੱਕ ਚੀਜ਼ ਹੋ ਰਿਹਾ, ਕਈ ਭਰਾ ਜਦੋਂ ਇੱਥੇ ਆਉਂਦੇ ਨਾ, ਜਦੋਂ ਆਂਦੇ ਮੁੱਲ ਕਰ ਕਿੰਨਾ ਕਰਨਾ, ਉਦੋਂ ਮੰਨ ਲਓ ਆਪਾਂ ਇਹ ਵੇਚਣੀ ਅਠਤਾਲੀ ਦੀ ਲਾ ਲਓ, ਇਹ ਤਾਂ ਸੱਠ ਮੰਗਾਂਗੇ ਤੇ ਕੋਈ ਦਊਗਾ?
ਥਾਣ ਥੁਣ ਜਿਹੜਾ ਲੱਗਾ ਵਾ ਇਹਨੂੰ ਚੰਗਾ ਕੁਆਲਿਟੀ ਵਾਲਾ ਲੱਗਾ ਜੀ। ਹਾਂਜੀ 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 ਠੀਕ ਹੈ ਜੀ।
ਹਨਾ, ਉਹ ਕਹਿੰਦੇ ਤੂੰ ਵੀਡੀਓ ਦੇ ਇੰਨਾ ਮੁੱਲ ਕਿਉਂ ਪਾਇਆ? ਤੇ ਮੈਂ ਵੀਡੀਓ ਦੇ ਪੰਜ ਸੱਤ ਸੌ ਉੱਤੇ ਥੱਲੇ ਹੋਣਾ, ਜ਼ਿਆਦਾ ਨਹੀਂ ਹੋਣਾ।
ਹਾਂਜੀ ਹਾਂਜੀ, ਨਹੀਂ ਵੀਡੀਓ ਤੇ ਮੁੱਲ ਹੀ ਫਿਕਸ ਹੁੰਦੇ ਆ ਇਹਦੇ।
ਉਹ ਚੱਕਰ ਨਹੀਂ ਫਿਕਸ ਹੁੰਦੇ ਆ, ਉਹ ਫਰਕ ਪੈ ਜਾਂਦਾ। ਤੇ ਮੈਂ ਇਹ ਚ ਗਿਲਾ ਕਾਹਦਾ ਵੀਰ, ਜਦੋਂ ਕਹਿੰਦੇ ਮੁੱਲ ਮੰਗ, ਮੁੱਲ ਤੇ ਫਿਰ ਥੋੜਾ ਬੋਲਾ ਫਰਕ ਤੇ ਪਾਉਣਾ ਪੈਂਦਾ ਹੈ।
ਜੀ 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 ਹਾਂਜੀ ਹਾਂਜੀ, ਠੀਕ ਹੈ ਜੀ। ਤਾਂ ਹੁਣ ਅੱਗੇ ਆ ਜਿਹੜੀ ਆ ਗਈ, ਇਹ ਸੂਈ ਕਿ ਗੱਬਣ?
ਹਾਂਜੀ, ਉਹ ਨਹੀਂ ਗੱਭਣਾ ਨਹੀਂ ਨਹੀਂ ਗੱਭਣਾ ਹੀ ਆ ਵੀਰ ਜੀ, ਗੱਭਣਾ ਆਪਣਾ ਗੱਬਾਂ ਹੀ ਉਸ ਤੇ ਭਾ ਦੇ ਦੇਣੀਆਂ ਜਿਹੜੀਆਂ ਦਸ ਦਸ ਕਿਲੋ ਵਾਲੀਆਂ ਸੂਈਆਂ ਵੇਚਦੀਆਂ ਜਿਹੜੇ ਭਾ ਤੋੜਦੇ ਮਾਰੀ।
ਗੱਬਣ। ਤੋਰ ਲਾ ਵੀਰੇ ਨੂੰ ਲਾਡੀ। ਬਿਲਕੁਲ ਬਿਲਕੁਲ। ਦਸ ਦਿਨ ਪੰਦਰਾਂ ਦਿਨ ਸਾਂਭ ਕੇ ਜਿਹੜੀ ਆ ਕਿ ਅੱਠ ਦਿਨ।
ਨਹੀਂ ਨਹੀਂ, ਇਹਨੇ ਅੱਠ ਕੁ ਦਿਨ ਲੈਣੇ ਵੀਰੇ, ਇਹ ਪੰਦਰਾਂ ਦਿਨ ਵਾਲੀ, ਪੰਦਰਾਂ ਵਾਲੀ ਉਹ ਅੱਠ ਕੁ ਦਿਨ ਲਊਗੀ।
ਠੀਕ ਆ,
ਇੱਥੇ ਬੰਨੇ, ਇੱਥੇ ਬੰਨੇ, ਨਹੀਂ ਨਹੀਂ, ਇੱਥੇ ਬੰਨੇ, ਇੱਥੇ।
ਜਾਣ ਦੇ। ਇਹ ਵੀ ਜਰਸੀ ਆ ਹੈ।
ਪੂਰੀ ਪੂਰੀ ਜਾਤ ਨਸਲ ਵਾਲੀ ਆ ਜਰਸੀ।
ਇਹਦਾ ਸੂਆ ਕਿੰਨਾ ਹੋਊਗਾ?
ਸੂਆ ਵੀਰ ਜੀ ਦੂਜਾ ਹੀ ਆ। ਕੋਈ ਵੇਖੋ ਆਪਣੇ ਤੇ ਨਾ ਚੱਲੇ, ਕੋਈ ਆਪਣਾ ਤੀਜਾ ਲਾ ਕੇ ਲੈ ਲੇ, ਕੋਈ ਦੂਜਾ ਲਾ ਕੇ ਲੈ ਲੇ, ਕੋਈ ਚੌਥਾ ਨਾ।
ਦੂਜਾ ਸੂਆ। ਇਹ ਵੀ ਕਾਫੀ ਕਲਰ ਹੀ ਆ
ਆਪਾਂ ਨੂੰ ਇਹਦੀ ਵੀ ਕਾਫੀ ਬਣੂਗੀ ਦੁੱਧ ਦੀ, ਕਾਫੀ ਵਾਲਾ ਕੰਮ ਚੱਲੂਗਾ।
ਹੈ, ਕਾਲਾ ਤੇ ਕਾਫੀ ਕਲਰ।
ਹਾਂ, ਕਾਫੀ ਕਲਰ।
ਇਹਨੂੰ ਕਾਫੀ ਕਲਰ ਕਹਿ ਦਿੰਦੇ ਆ। ਜਿਹੜੀ ਪਿਓਰ ਕਾਲੀ ਆ ਹਨਾ, ਆ ਵੀ ਕਾਫੀ ਕਲਰ ਹੈ।
ਹਾਂਜੀ, ਇਹਨਾਂ ਉਹਨਾਂ ਨੂੰ ਮਾੜੀ ਤੋੜ ਦੇ ਕਰ,
ਇਹਨੂੰ ਲੈ ਆ ਵੀਰੇ ਇਹਨੂੰ।
ਮਾੜੀ ਖਿਲਾਰ ਕੇ ਥਾਣ ਥੁਣ ਵਿਖਾਓ, ਥਾਣ ਬੜਾ ਵਧੀਆ ਦੋਹਰਾ ਲੱਗਾ ਇੱਥੇ ਲੈ ਆਓ।
ਹਾਂਜੀ ਹਾਂਜੀ, ਥਣ ਚੰਗਾ ਸੋਹਣਾ, ਲੂਈ ਵੇਖ ਕਿੱਡੀ ਸੋਹਣੀ ਇਹਦੀ।
ਡੱਕੀ ਮਾੜੀ ਜੀ, ਮਾੜੀ ਖਿਲਾਰੀ ਇੱਥੇ ਪੂਰੀ ਹੈ ਵੀ ਡੱਕੀ ਮਾੜੀ ਜਿਹੀ।
ਵਾਹ, ਡਰਦੀ ਮੇਰੇ ਤੋਂ ਡਰਦੀ, ਮੇਰੇ ਵਰਗਾ ਬੰਦਾ ਪਹਿਲੀ ਵਾਰ ਵੇਖਿਆ ਇਹਨੇ।
ਇੱਧਰ ਨਹੀਂ, ਇੱਧਰ ਕੋਈ ਨਹੀਂ, ਕੋਈ ਨਹੀਂ, ਰੁਕ ਜਾਂਦੇ। ਨਹੀਂ ਨਹੀਂ, ਤੁਸੀਂ ਸੋਹਣੇ ਸੁਨੱਖੇ ਜੇ, ਸਗੋਂ ਨੂੰ ਨਹੀਂ ਡਰਨਾ ਚਾਹੀਦਾ।
ਉਹ ਗੱਲ ਸੋਹਣੇ ਸੁਨੱਖੇ ਦੀ ਨਹੀਂ, ਬੰਦਾ ਆਵੇ ਥਣ ਸੋਹਣੇ ਲੱਗੇ ਹੋਏ।
ਠੰਡੀ ਪੂਰੀ ਜੀ, ਡੱਕ ਮਾੜੀ ਰੋਕ ਜਾ, ਪੂਰਾ ਵਧੀਆ ਥਾਣ ਲੱਗਾ, ਜਾਂ ਝੱਕਦੀ ਥੋੜੀ ਜਿਹੀ।
ਥੋੜੀ ਡਰਦੀ ਆ, ਡਰਦੀ। ਕੋਈ ਗੱਲ ਨਹੀਂ, ਕੋਈ ਗੱਲ ਨੀ। ਤੇ ਕਿੰਨਾ ਦੁੱਧ ਚਵਾਜੂ ਵੀਰ ਜੀ ਇਹ?
ਦੁੱਧ ਇਹਨੇ ਪੰਦਰਾਂ ਸੋਲਾਂ ਕਿਲੋ ਵੀਰ ਜੀ ਚਵਾ ਦੇਣਾ।
ਤੇ ਮੁੱਲ?
ਜੱਤ ਵਾਲਾ ਚੱਡਾ ਜੇ ਬਣਾਉਣਾ ਵੀ ਵਿਖਾ ਦਿਓ, ਦੂਜਾ ਨਹੀਂ, ਜੱਤ ਵਾਲਾ ਚੱਡਾ ਵਾ ਮੈਂ ਲੋਈ ਆਈ ਪੂਰੀ ਹੋਵੇ।
ਨਾ ਨਾ, ਜੱਤ ਵਾਲਾ, ਜੱਤ ਵਾਲਾ, ਜੱਤ ਵਾਲਾ। ਲੂਈ ਆਈ ਆ ਕਿ ਡਰਦੀ ਥੋੜੀ।
ਹਾਂ, ਝੱਕਦੀ ਥੋੜੀ, ਡਰਦੀ।
ਫੇਰ ਚੁੱਕ ਲੈ ਹੁਣ। ਮੁੱਲ ਦੱਸੋ,
ਨਹੀਂ ਨਹੀਂ, ਚੁੱਕਣਾ ਨਹੀਂ, ਕੋਈ ਗੱਲ ਨਹੀਂ, ਫੇਰ ਚੁੱਕ ਲਾਂਗੇ।
ਮੁੱਲ ਮੁੱਲ ਮੁੱਲ।
ਮੁੱਲ ਦੇ ਦਾਂਗੇ ਵੀਰ ਜੀ ਸੰਤਾਲੀ ਹਜ਼ਾਰ ਦੀ,
ਠੀਕ ਆ। ਤੇ ਛੋਟ ਕਿੰਨੀ ਕਰੋਗੇ?
ਛੋੜ ਕਰ ਦਾਂਗੇ ਦੋ ਹਜ਼ਾਰ ਰੁਪਏ।
ਪੰਤਾਲੀ ਹਜ਼ਾਰ ਦੀ। ਹੋਰ ਹੋ ਜੂ ਮੌਕੇ ਤੇ
ਕਰ ਦਾਂਗੇ ਮਾਨ ਤਾਨ, ਕੋ ਭੈਣ ਭਰਾ ਵਾਂਗੂ ਪਿਆਰ ਨਾਲ ਦੇ ਦਾਂਗੇ।
ਫੋਨ ਲਾ ਲੈ ਕੋਈ ਵੀ ਹਨਾ।
ਬਾਕੀ ਮਦਰੀ ਗੋਡੀ ਦੀ ਵੈੜ ਆ, ਬਹੁਤ ਚੰਗੀ ਘਰ ਚੋਣ ਵਾਸਤੇ, ਬਹੁਤ ਵਧੀਆ ਰਹਿਣੀ ਵੀਰ ਜੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਅਗਲੇ ਤੋਰ ਲਾ ਲਾਡੀ ਵੀਰ।
ਆ ਵੀ ਤੋਰ ਦੇ।
ਇਹ ਗੱਬਣ ਕਿ ਸੂਈ ਆ?
ਨਹੀਂ, ਇਹ ਗੱਬਣਾ ਹੀ ਆ ਵੀਰੇ, ਆ ਵੀ ਦੋਵੇਂ ਗੱਬਣਾ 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 ਵੀਰ ਜੀ।
ਸਾਰੀਆਂ ਗੱਬਣਾ ਹੀ ਹੁਣ।
ਜਿਹੜੀ ਸੂਪ ਪੈਂਦੀ ਸੂਈ ਵੇਚ ਲਈਦੀ ਆ, ਹੁਣ ਮਾਲ ਸੂਇਆ ਘੱਟ ਲੱਭਦਾ ਥੋੜਾ ਜਿਹਾ।
ਹਾਂਜੀ ਹਾਂਜੀ ਹਾਂਜੀ,
ਜੇ ਗੱਬਣਾ ਮਿਲੀਆਂ ਦਸ ਦਿਨ ਸਾਹਮਣੇ ਪਵੇ, ਹੁਣ ਵਪਾਰ ਲੈਣਾ ਜੇ ਕਿੱਦਾਂ ਕਿ ਲੈਣੀ ਪੈਣੀ ਹੈ।
ਠੀਕ ਹੈ ਠੀਕ ਹੈ। ਜੇ ਕੋਈ ਪੱਕਾ ਬਿਆਨਾ ਕਰ ਲੈ, ਸਵਾ ਕੇ ਵੀ ਦੇ ਦੇਗਾ।
ਉਹ ਨਹੀਂ, ਸੂਣ ਵਾਲਾ ਕੰਮ ਮੁੜ ਕੇ ਫਿਰ ਮੁਸ਼ਕਲ ਆ, ਐਵੇਂ ਝੂਠੀ ਗੱਲ ਨਹੀਂ ਕਰਨੀ।
ਮੈਂ ਕੀ ਕੀਤਾ।
ਆਪਣੀ ਆਹ ਥਣ ਵਿਖਾ ਕੇ ਗੱਬਣ ਤਿਆਰ ਹੋਵੇ, ਚਲੋ ਆਪਣੇ ਇੱਕ ਅੱਧੇ ਦਿਨ ਦੀ ਨਹੀਂ ਕੋਈ ਗੱਲ ਹੁੰਦੀ, ਇੱਕ ਦਿਨ ਬਾਅਦ ਖਾਣੀ, ਦੋ ਦਿਨ ਬਾਅਦ ਖਾਣੀ, ਉਹ ਕੋਈ ਚੱਕਰ ਨਹੀਂ।
ਠੀਕ, ਇਹ ਵੀ ਵੱਡੀ ਆ ਨਾ, ਦਿਨ ਕਿੰਨੇ ਖੜਦੀ ਆ?
ਵੱਡੀ ਵੱਡੀ ਵੀਰ ਜੀ। ਬਾਕੀ ਆਪਾਂ ਆਪਾਂ ਠੰਡੀ ਵੇਖ ਕੇ ਲੈਂਦੇ ਜੇ, ਆਪਾਂ ਗਰਮ ਨਹੀਂ, ਗੱਬਣ ਵੀ ਹੋਵੇ ਆਪਾਂ ਗਰਮ ਨਹੀਂ ਲੈਣੀ।
ਠੀਕ ਹੈ ਠੀਕ ਹੈ ਜੀ।
ਪੂਰਾ ਡਰਦੀ ਮਾੜੀ ਜਿਹੀ।
ਨਹੀਂ, ਆ ਗਈ ਬਈ।
ਹਾਂ, ਆਹ ਲੇਵਾ ਵਿਖਾਇਓ, ਬੈੜ ਵੱਡੀ ਆ ਇਹ, ਹੁਣ ਗਰਮੀਆਂ 'ਚ ਚੋਣ ਵਾਸਤੇ ਇਹੋ ਫਿੱਟ ਬਹਿਣੀ ਹੈ।
ਵੱਡੀ ਵੱਡੀ। ਹਾਂਜੀ ਹਾਂਜੀ ਹਾਂਜੀ, ਥਣ ਬੜੇ ਸੋਹਣੇ ਲੱਗੇ ਇਹਦੇ ਵੀ, ਚੰਗੇ ਆ, ਕੁਆਲਿਟੀ ਚੰਗੀ ਆ।
ਖਿਲਾਰ ਲਾ ਜੀ। ਹਾਂਜੀ, ਚੱਡਾ ਪੋਲਾ ਵਿਖਾਓ ਕਿੰਨਾ ਵੇਖੋ।
ਜੀ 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 ਜੀ, ਕਾਫੀ ਕਲਰ ਆ ਜੀ। ਇਹ ਵੀ ਬਣਨੀ ਬੜੀ ਆ, ਢਿੱਲਾਂ ਢੁੱਲਾਂ ਜੇ ਹੈਗੀਆਂ।
ਆਹ ਵੇਖੋ।
ਆਹ ਕੋਈ ਪੋਲੀ ਕਿੰਨੀ,
ਜੀ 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 ਠੰਡੀ ਆ ਬਿਲਕੁਲ।
ਪੂਰੀ ਪੂਰੀ ਫੁੱਲ ਠੰਡੀ ਵੀਰੇ।
ਇਹ ਥੋੜੀ ਡਰ ਜਾਂਦੀ ਆ ਸਾਡੇ ਤੋਂ, ਗੱਲ ਹੋਰ ਨਹੀਂ ਕੋਈ।
ਹਾਂ, ਝੱਗ ਜਾਂਦਾ ਡੰਗਰਾ। ਉਹ ਕੋਈ ਪੋਲੀ ਕਿੰਨੀ ਆ ਜੇ ਬਾਣੀ ਥਣਾ ਦੀਆਂ ਓਕੇ ਓਕੇ ਵੀਰ ਜੀ।
ਥਣਾ ਥੁਣਾ ਦੀਆਂ ਵੀਰ ਜੀ ਸਾਰੀਆਂ ਓਕੇ ਤੁਹਾਡੀਆਂ, ਕੋਈ ਵਾਧ ਘਾਟ ਹੋਈ ਜਿਹੜੀ ਜੀ ਆਪੇ ਦੱਸ ਦਿਓ।
ਹਾਂ, ਨਹੀਂ, ਉਹਦੇ ਆਪਾਂ ਦੱਸ ਕੇ ਦਵਾਂਗੇ ਵਾਦ।
ਕਈ ਵਾਰ ਸਾਡੇ ਕੋਲ ਕੁਝ ਗੱਲਾਂ ਪੁੱਛਣ ਵਾਲੀਆਂ ਰਹਿ ਜਾਂਦੀਆਂ ਵਾ।
ਚਲੋ ਇਹਦੇ ਗੱਭਣ ਆ ਵੀਰ ਜੀ, ਸੂਈਆਂ ਦੀ ਵਾਧ ਘਾਟ ਨਹੀਂ ਹੈਗੀ, ਸੂਈਆਂ ਬਰਾਬਰ ਆ। ਸੂਏ ਡੰਗਰ ਦਾ ਜ਼ਿਆਦਾ ਪਤਾ ਲੱਗਦਾ।
ਠੀਕ ਹੈ ਜੀ। ਹਾਂਜੀ, ਤੇ ਇਹਦਾ ਕਿੰਨਾ ਕਰਨਾ ਮੁੱਲ?
ਹਾਂਜੀ, ਵੱਡੀ ਆ ਵੀਰ ਜੀ, ਦੇ ਦਾਂਗੇ ਪਝੱਤਰ ਦੀ।
ਪਝੱਤਰ ਹਜ਼ਾਰ ਦੀ।
ਹਾਂਜੀ ਹਾਂਜੀ, ਛੋਟ ਕਰ ਦਾਂਗੇ ਦੋ ਹਜ਼ਾਰ ਜੀ, ਬਾਕੀ ਦੇ ਦਾਂਗੇ ਭਾਈ, ਸੱਤਰ ਦੀ ਦੇ ਦਾਂਗੇ, ਫਿਰ ਕੀ ਹੋਊਗਾ।
ਛੋੜ ਹੋ ਜੂ ਮੌਕੇ ਤੇ? ਠੀਕ ਹੈ ਜੀ, ਸੱਤਰ ਦੀ ਨਾ ਹੋ ਜੂ? ਫੋਨ ਲਾ ਲੇ ਕੋਈ ਵੀ ਹੈ ਨਾ।
ਬਾਕੀ ਬਾਹਲੀ ਚੰਗੀ ਜੀ।
ਠੀਕ ਆ, ਚੰਗੀ ਆ ਜੀ।
ਹਾਂਜੀ ਹਾਂਜੀ
ਤੇ ਅੱਗੇ ਉਹ ਲਾਸਟ ਪੀਸ ਇੱਕ ਹੋਰ ਰਹਿ ਗਿਆ ਹਨਾ।
ਹਾਂਜੀ, ਉਹ ਵੀ ਵਿਖਾ ਦਿੰਦੇ।
ਠੀਕ ਹੈ ਜੀ, ਸੋਹਣੀਆਂ ਸੁਨੱਖੀਆਂ ਸਾਰੀਆਂ ਵੇਖ ਲਓ ਇੱਕ ਨਾ। ਆਹ ਵੇਖੋ, ਬਾਕੀ ਜੇ ਕੋਈ ਜਾਣਕਾਰੀ ਰਹਿ ਜੇ ਆ ਕੇ ਵੀਰ ਕੋ ਖੁਦ ਲੈ ਲਿਓ ਜੀ।
ਹਾਂ,
ਇਹਦੇ ਬਾਰੇ ਦੱਸ ਵੀਰ, ਕਿੰਨਵਾਂ ਸੂਆ,
ਇਹ ਵੀ ਦੂਜਾ ਸੂਆ, ਸੂਏ ਦੂਜੇ ਤੀਜੇ ਹੀ ਆ ਵੀਰੇ, ਕੋਈ ਦੂਜੇ ਲਾ ਲਓ, ਕੋਈ ਚਲੋ ਥੋੜਾ ਲਿੱਸਾ ਡੰਗਰ ਲੱਗੇ ਤੀਜੇ ਲੱਗਣ ਡਿਆ ਪੈਂਦਾ।
ਦਿਨ ਕਿੰਨੇ ਕੁ ਲੈ ਜੂਗੀ?
ਦਿਨ ਨੇ ਪੰਜ ਛੇ ਪੰਜ ਕੁ ਖਾਣੇ, ਜ਼ਿਆਦਾ ਨਹੀਂ ਖਾਣੇ।
ਪੰਜ ਦਿਨ।
ਹਾਂਜੀ, ਬਣੀ ਠੀਕ ਹੁਣ।
ਬਾਕੀ ਥਾਣਾ ਅਜੇ ਖੋਲੂਗੀ ਪੂਰੇ ਪਿਛਲੇ।
ਹਾਂ, ਥਣ ਵੀ ਪੂਰਾ ਮੋਟਾ ਵਾ। ਇੱਕ ਮਿੰਟ ਰੁਕੀ, ਥੱਲੇ ਉੱਪਰ ਉਹਦੀ ਮਾਰੋ ਮੜਾ ਥਣ ਤੇ ਐਨੂੰ ਤੋੜ ਦੇ, ਤੋੜ ਦੇ, ਐਨੂੰ ਤੋੜ ਦੇ ਮਾੜੀ ਪੂਰੀ ਖੁੱਲੇ ਲੇਵੇ ਦੀ ਆ।
ਜਾਣ ਦੇ ਬਾਹਰ ਤੋੜ ਦੇ, ਤੋੜ ਦੇ, ਤੋੜ ਦੇ ਪਹਿਲਾਂ। ਜੀ ਜੀ, ਥਣ ਸੋਹਣੇ ਲੱਗੇ।
ਥਣਾਂ ਦਾ ਵੀ ਕਈ ਨਹੀਂ, ਕਈ ਡੰਗਰ ਇਦਾਂ ਦਾ ਭਾਲ ਪਾ ਜਾਂਦੇ, ਪਿਛਲੇ ਵੱਲੋਂ ਦੀਦੇ ਘਾਟਿਆ ਥਣ।
ਹਾਂਜੀ ਹਾਂਜੀ ਹਾਂਜੀ
ਆਪਾਂ ਸਾਈਡ ਤੋਂ ਵਿਖਾਵਾਂਗੇ, ਪੂਰਾ ਵਧੀਆ ਥਣ ਲੱਗਾ ਚਵਾਈ ਵਾਲਾ।
ਜੀ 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 ਕਰੋ ਚੈੱਕ।
ਜ਼ਿਆਦਾ ਨਹੀਂ ਨੇ, ਵੀਹ ਕਿਲੋ ਦੁੱਧ ਸੌਖਾ ਚਵਾਈ ਜਾਣਾ ਵੀਰ ਜੀ।
ਹਾਂਜੀ,
ਐਨੂੰ ਘੁਮਾਈ ਮਾੜੀ ਜੀ, ਉਹਨੂੰ ਲੈ ਜਾ ਮਾੜੀ,
ਤੋ ਡੱਕ ਲਾ ਇੱਥੇ, ਕੋਈ ਨਹੀਂ। ਥਣ ਬਾਕੀ ਚੰਗੇ ਸੋਹਣੇ ਲੱਗੇ ਆ ਜੀ।
ਐਨੂੰ ਤੋੜਦੀ ਮਾੜੀ, ਐਨੂੰ ਤੋੜਦੀ ਮਾੜੀ, ਐਨੂੰ ਐ ਇੱਕ ਨਾ ਮੈਂ ਇੱਥੋਂ ਮੁੜ ਕੇ ਖਿਲਾਰ ਕੇ ਵਿਖਾ ਦਿੰਦੇ।
ਆਹ ਵੇਖੋ, ਕੇਲਿਆਂ ਵਰਗੇ ਥਣ ਆ ਇਹਦੇ,
ਹਾਂ, ਵੱਖਰੇ ਵੱਖਰੇ ਥਣ। ਮੈਂ ਜੇ ਕੋਈ ਪੁੱਛੇ ਕੇਲੇ ਵਾਲੀ ਥਣ ਵਾਲੀ ਜਾਂ ਕਿਹੜਾ, ਉਹ ਦੂਜਾ ਕਿਹੜਾ ਸੀ, ਉਹ ਖੀਰੇ ਵਾਲੇ ਹੋ ਗਏ ਨਾ, ਆਪਾਂ ਸਾਰੇ ਦੇ ਪਾਤੇ ਆ ਇੱਥੇ ਬੰਦ।
ਉਹ ਖੀਰੇ ਵਾਲੇ। ਆਹੋ, ਤੇ ਇਹ ਕਿੰਨਾ ਕੁ ਵੀਰ ਜੀ ਦੁੱਧ ਚਵਾ ਜੂਗੀ?
ਦੋ ਦਿਨ ਵੀਹ ਬਾਈ ਕਿਲੋ ਚਵਾ ਦੇਣਾ ਵੀਰ ਜੀ।
ਵੀਹ ਬਾਈ ਕਿਲੋ।
ਆਹ ਵਿਖਾਇਓ ਥਣਾਂ ਦੀ ਕੁਆਲਿਟੀ ਵਿਖਾਇਓ। ਉਹ ਜਦ ਬੰਨ ਲਾ ਮਾੜੀ।
ਠੀਕ ਆ, ਕੋਈ ਨਹੀਂ ਕੋਈ ਨਹੀਂ, ਸੋਹਣੇ ਆ ਥਣ। ਬਾਕੀ ਆ ਕੇ ਵੇਖੇ ਕਿ ਭੈਣ ਭਰਾ।
ਨਹੀਂ, ਮਾੜਾ ਲਾਗੋ ਵਿਖਾ ਦਿਓ, ਕਈ ਭਰਾ ਮੁੜ ਕੇ ਦੋਹਰੇ ਪੁੱਛਦੇ ਆ, ਉਹ ਪਹਿਲਾਂ ਮੈਂ ਵੀਡੀਓ ਤੇ ਵੇਖ ਮਾੜੀ ਵਿਖਾ ਦਿਓ।
ਨਹੀਂ ਨਹੀਂ, ਆ ਕੇ ਵੇਖ ਲੈ, ਕੋਈ ਗੱਲ ਨਹੀਂ, ਦੱਸੋ ਕਿਹੜੀ ਗੱਲ ਆ। ਆ ਵੇਖੋ, ਥਣ ਸੋਹਣੇ ਲੱਗੇ ਆ।
ਹਾਂ, ਥਣ ਭਾਰੇ ਕਈ ਵਾਰੀ ਡੰਗਰ ਨਹੀਂ ਵਿਖਾਵਾ ਕਰਦਾ, ਥਣ ਥੱਲੇ ਪੂਰਾ ਮੋਟਾ ਹੁੰਦਾ।
ਹਾਂਜੀ, ਤੇ ਕਿੰਨਾ ਮੁੱਲ ਕਰਨਾ ਇਹਦਾ?
ਮੁੱਲ ਦੇ ਦਾਂਗੇ ਵੀਰ ਜੀ ਪੈਂਹਠ ਹਜ਼ਾਰ ਦੀ, ਛੋਟ ਕਰ ਦਾਂਗੇ ਇਹਦੇ ਚੋਂ ਦਸ ਹਜ਼ਾਰ ਰੁਪਈਆ ਕਰ ਦਾਂਗੇ ਭਾਜੀ, ਪਚਵੰਜਾ ਦੇ ਦਾਂਗੇ, ਹਜ਼ਾਰ ਖੰਡ ਕਰ ਦਾਂਗੇ, ਜ਼ਿਆਦਾ ਨਹੀਂ ਹੋਣੀ, ਪਚਵੰਜਾ ਦੇ ਦਾਂਗੇ।
ਛੋੜ ਕਿੰਨੀ ਕਰੋਗੇ? ਪਚਵੰਜਾ ਹਜ਼ਾਰ ਦੀ। ਹੋਰ ਹੁੰਦੀ ਆ? ਠੀਕ ਆ, ਫੋਨ ਲਾ ਲੇ ਕੋਈ ਵੀ ਹਨਾ।
ਹਾਂ, ਇੱਕ ਆਹ ਵੱਡੀ ਵੱਛੀ ਆ,
ਤੇ ਬਾਕੀ ਜੇ ਇੱਕ ਹੋਰ ਗਿਫਟ ਦੇਣਾ ਵੀਰਾਂ ਨੇ, ਜਿਹਨੇ ਜੋੜਾ ਲਿਆ ਉਹਦੇ ਨਾਲ ਇੱਕ ਵੱਛੀ ਫ੍ਰੀ ਆ ਹਨਾ।
ਦੇ ਦਾਂਗੇ ਭਾਜੀ, ਦੇ ਦਾਂਗੇ, ਕੋਈ ਗੱਲ ਨਹੀਂ ਹੈਗੀ ਆ, ਦੇ ਦਾਂਗੇ, ਇਹ ਕਿਹੜੀ
ਵੱਛੀ ਦਿਖਾਈਏ, ਸਿੰਗਾਂ ਵਾਲੀ ਏ,
ਨਹੀਂ ਜੀ ਨਹੀਂ,
ਗੱਲ ਆ, ਨਾਲ ਫ੍ਰੀ ਦੇ ਦਾਂਗੇ, ਉਹਦਾ
ਸਿੰਘ ਹੈਗੇ ਨਿੱਕੇ ਨਿੱਕੇ।
ਮਾੜੇ ਮਾੜੇ।
ਮੁੱਲ ਦੇਵਾਂਗੇ, ਉਹਦਾ ਫ੍ਰੀ ਦੇ ਦਾਂਗੇ, ਦੋ ਜੋੜਾ ਕੋਈ ਲੈ ਲੂਗਾ।
ਆਹ ਵੇਖੋ, ਆ ਨਿੱਕੇ ਨਿੱਕੇ ਸਿੰਘ ਆ, ਮੈਂ ਮੁੱਕਰ ਨਹੀਂ ਦਿੰਦਾ। ਉਹ ਹਿਲਦੇ ਸਿੰਘ ਇਹਦੇ, ਹਿਲਦੇ ਵੇਖ ਭਲਾ,
ਹੈਗੇ ਆ,
ਨਹੀਂ ਨਹੀਂ, ਭੋਡੀ ਆ।
ਨਹੀਂ ਹਿਲਦੇ ਹੀ ਹਿਲਦੇ, ਲੈ ਲਓ, ਉਹਰਾ ਲੈ ਲੈ, ਉਹਰਾ ਲਿਆਓ ਭਾਜੀ,
ਹਿਲਦੇ ਸਿੰਘ,
ਆਹ ਹਿਲਦੇ।
ਉਹਰਾ ਲਿਆਓ, ਵੀਡੀਓ ਲੈ। ਇਹ ਆ ਹਿਲਦੇ ਜੇ, ਆ ਵੀ ਵਿਖਾਈ,
ਸਿੰਘ ਹਿਲਦੇ ਆ, ਹੈਗੇ
ਸਿੰਘ ਹਿਲਦੇ ਨਿੱਕੇ ਨਿੱਕੇ ਛੋਟੇ ਆ, ਹੁਣ ਪਤਾ ਨਹੀਂ ਡਰ ਗਏ ਆ।
ਛੋਟੇ ਆ।
ਇਹਨੂੰ ਕੱਢੀ ਮਾੜੀ ਕਰੋ,
ਆ ਜਾ, ਮੀਣੀ ਹੋ ਜਾਏਗੀ ਤਾਂ ਇਹ ਹੈਂ।
ਇਹ ਪਤਾ ਨਹੀਂ ਹੁਣ ਉਹਦਾ ਹੈ ਤੇ ਤਿੱਖੀ ਬੜੀ ਆ।
ਚਾਰ ਹੀ ਥਣ ਲੱਗੇ ਇਹਨੂੰ।
ਨਹੀਂ ਨਹੀਂ, ਝੋਲੀ ਝੋਲੀ ਬਹੁਤ ਝੋਲੀ ਕਿੰਨੀ ਥੱਲੇ।
ਝੋਲੀ ਹੈਗੀ।
ਹਾਂ, ਵਿਖਾਓ ਕੋਈ ਭੈਣ ਭਰਾ, ਮੈਂ ਮੁੜ ਕੇ ਮੰਗੂਗਾ। ਪਿਛਲੇ ਬੰਨੇ ਵਿਖਾਇਓ ਮਾੜਾ ਥਣਾਂ ਦੀ ਕੁਆਲਿਟੀ, ਬੜਾ ਹੱਥ ਫੇਰੀ। ਇਹ ਝੋਲੀ ਕਿੰਨੀ।
ਆ ਕਿੰਨੀ ਉਮਰ ਹੋ ਗਈ ਇਹਦੀ?
ਉਮਰ ਤੇ ਅਜੇ ਹੈਗੀ ਆ ਤਿੰਨਾਂ ਚੌਂ ਚੌਵਾਂ ਕੁ ਮਹੀਨਿਆਂ ਦੀ ਹੋਊਗੀ।
ਤੇਰੇ ਲਾਗੇ ਨਿੱਕੀ ਜਿਹੀ ਲੱਗਦੀ ਇਹ ਤਾਂ।
ਵਜਨ ਤੇ ਬਰਾਬਰ ਹੀ ਹੋਊ ਸਾਡਾ ਦੋਵਾਂ ਦਾ।
ਹੈਂ?
ਵਜਨ ਤੇ ਬਰਾਬਰ ਕਿ ਵੱਡਾ ਨਿੱਕਾ ਹੋਵੇ।
ਨਹੀਂ ਨਹੀਂ ਨਹੀਂ, ਤੇ ਇਹਨੇ ਚੁੱਕੀ ਜਾਣਾ ਵਾ ਵਜਨ।
ਇਹੋ ਜੀ ਇੱਕ ਹੋਰ ਹੋਊਗੀ ਨਾ।
ਕੰਡੇ ਤੇ ਰੱਖ ਲਿਆ ਤੇ ਚੁੱਕੀ ਜਾਣਾ ਜੇ ਤੱਕੜੀ ਚ ਪਾ ਦਈਏ ਤੇ।
ਆ ਇਹ ਤੇ ਗੱਲ ਹੈਗੀ।
ਹੈਂ?
ਕਬੂਤਰ ਦਾ ਬੱਚਾ ਇਹ ਵੀ।
ਜੇ ਇਹਦੇ ਜੇ ਇਹਦੇ ਕੋਲ ਜੋੜੇ ਹਨੀ ਮੁੱਲ ਕਰਾਂਗੇ।
ਤੇ ਕਿੰਨਾ ਇਹ ਮੁੱਲ ਕਰਨਾ ਵਾ ਕਿ ਫ੍ਰੀ ਦੇਣੀ ਆ?
ਨਹੀਂ ਨਹੀਂ, ਫ੍ਰੀ ਕੋ ਦੇਣੀ ਆ? ਜੇ ਜੋੜੇ ਨਾਲ ਕੋਈ ਜੋੜੇ ਨਾਲ ਦੇ ਦਾਂਗੇ।
ਨਹੀਂ, ਗਾਈਆਂ ਦੋਵਾਂ ਨਾਲ
ਜੋੜਾ ਕੋਲ ਜੋੜੇ ਨਾਲ ਦੇ ਦਾਂਗੇ, ਕੋਈ ਨਹੀਂ।
ਦੱਸ ਫੇ ਕਿੰਨੇ ਦੀ?
ਉਦਾਂ ਦਵਾਂਗੇ ਵੀਰ ਜੀ ਸੱਤ ਹਜ਼ਾਰ ਦੀ।
ਓ
ਉਹ ਕਿਹੜੀ ਗੱਲ, ਚੱਲ ਹਜ਼ਾਰ ਘੱਟ ਦੇ ਦਾਂਗੇ, ਛੇ ਦੀ ਦੇ ਦਾਂਗੇ।
ਨਹੀਂ ਗੁਰੂਆ ਨਹੀਂ, ਜਾ ਜਾ ਕਰ,
ਐ ਪਚਵੰਜਾ ਸੌ ਦੇ ਦਾਂਗੇ। ਹੋਰ ਨਹੀਂ, ਚਾਰ ਵਾਲਾ ਧੱਕਾ ਆ ਜਾਣਾ।
ਚਾਰ ਹਜ਼ਾਰ ਦੀ ਦੇ ਦੀ ਯਾਰ। ਨਹੀਂ ਯਾਰ, ਜੋੜੇ ਨਾ ਫਰੀ।
ਪੰਤਾਲੀ ਸੌ ਦੀ ਦੇ ਦਾਂਗੇ। ਹੋਰ ਦੱਸੋ ਕੀ ਦੇ ਦਾਂਗੇ? ਚਾਰ ਦੀ ਯਾਰ ਦੇ ਦਾਂਗੇ, ਫਿਰ ਕੀ ਹੋਊਗਾ? ਚਾਰ ਦੀ ਦੇ ਦਾਂਗੇ, ਨਾ ਨਹੀਂ ਕਰਨੀ ਤੁਹਾਨੂੰ ਅੱਜ।
ਨਹੀਂ ਨਹੀਂ, ਖੜੇ ਸਾਂਭਣ ਵਾਲਾ ਕੋਈ ਇਹ ਨਾ ਵੀ ਇੱਥੋਂ ਫੜ ਕੇ ਲਏ ਤੇ ਗਾਂਹ ਛੱਡ ਦੇ।
ਸਾਂਭਣ ਵਾਲਾ ਚਾਰ ਚਾਰ ਹਜ਼ਾਰ ਦੀ ਦੇ ਦਾਂਗੇ। ਪਰ ਇੰਨੀ ਗੱਲ ਜੇ,
ਜਿਹਨੇ ਚਾਰ ਹਜ਼ਾਰ ਖਰਚਿਆ ਹੋਊਗਾ ਉਹਨੂੰ ਪਤਾ ਹੋਊਗਾ ਵੀ ਮੈਂ ਸਾਂਭਣੀ ਆ।
ਇੰਨੀ ਗੱਲ ਆ, ਥਣ ਪੂਰਾ ਮੋਟਾ ਲੱਗਾ ਜੇ ਤੇ ਪੂਰੀ ਝੋਲੀ ਵਾਲੀ ਆ।
ਜੀ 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 ਜੀ, ਠੀਕ ਆ।
ਹਾਂਜੀ,
ਤਾਂ ਹੀ ਘੱਟ ਕਰਾਇਆ ਕਿ ਮਾਤੜ ਬੰਦਾ ਕਈ ਵਾਰ ਤਿਆਰ ਕਰਦਾ ਵਾ।
ਨਹੀਂ ਨਹੀਂ ਨਹੀਂ, ਚਾਰ ਦੀ ਦੇ, ਹਾਂ ਦੇ ਦਾਂਗੇ, ਦੇ ਦਾਂਗੇ, ਚਾਰ ਦੀ ਦੇ ਦਾਂਗੇ ਭਾਈ, ਨਾ ਨਹੀਂ ਕਰਨੀ ਕੋਈ ਭੈਣ।
ਚਾਰ ਹਜ਼ਾਰ ਦੀ ਦੇ ਦੀ, ਹੋਰ ਮਾਣ ਕਰਦੇ ਜੇ ਕੋਈ ਮੰਗੂਗਾ।
ਹਾਂ, ਭੇਜ ਵਾਂਗੂ ਦੇ ਦਾਂ, ਕੋਈ ਗੱਲ ਨਹੀਂ, ਦੇ ਦਾਂਗੇ।
ਠੀਕ ਹੈ ਠੀਕ ਹੈ।
ਬਾਕੀ ਬਹੁਤ ਬਾਕੀ ਇਹ ਮੁਫਤ, ਇਹ ਚਾਰ ਹਜ਼ਾਰ ਵਾਲਾ ਮੁਫਤ ਦੇ ਭਾਈ ਦੇ।
ਪਤਾ ਕਈ ਸਾਰੇ ਭੈਣ ਭਰਾ ਇੱਕੋ ਜਿਹੇ ਨਹੀਂ ਹੁੰਦੇ, ਕਈ ਮਾਤੜ ਹੁੰਦੇ ਆ। ਜੀ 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 ਜੀ,
ਨਹੀਂ ਕੋਈ ਦਿੰਦਾ ਵੱਛੀ ਏਡੀ ਸਾਂਭ ਕੇ ਚਾਰ ਹਜ਼ਾਰ ਦੀ, ਹੁਣ ਨਹੀਂ ਕੋਈ ਦਿੰਦਾ।
ਦਸ ਹਜ਼ਾਰ ਦਾ ਦੁੱਧ ਪੀ ਗਈ ਹੋਣੀ ਏ।
ਪੀ ਗਈ ਨਹੀਂ, ਪੀ ਗਈ ਨਹੀਂ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਹੈਂ, ਠੀਕ ਹੈ।
ਹਾਂ ਠੀਕ ਆ, ਬੜਾ ਵਧੀਆ ਦਿਨ ਚੜਿਆ ਅੱਜ ਤੁਸੀਂ ਆਏ ਜੇ, ਗੱਲਾਂ ਬਾਤਾਂ ਚਲੋ ਭੈਣ ਭਰਾਵਾਂ ਨਾਲ ਚੱਲਦੀਆਂ ਰਹਿਣੀਆਂ।
ਕਰਨੀ ਕੋਈ ਗੱਲਬਾਤ ਹੋਰ? ਜੀ ਜੀ, ਲਾ ਲਿਓ ਵੀਰ ਨੂੰ ਫੋਨ, ਵੀਡੀਓ ਕਰ ਦਿਓ ਸ਼ੇਅਰ। ਤੇ ਜਿੰਨੇ ਵੀ ਪਸ਼ੂ ਆਪਾਂ ਦਿਖਾਏ ਆ, ਸੂਏ ਸਵਾਏ ਨੂੰ ਦੋ ਟਾਈਮ ਚੋ ਕੇ ਤਸੱਲੀ ਕਰਕੇ ਲੈ ਜਿਓ, ਤੇ ਜਿਹੜਾ ਪਸ਼ੂ ਗੱਭਣ ਹੋਇਆ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਵੀਡੀਓ ਨੂੰ ਕਰ ਦਿਓ ਸ਼ੇਅਰ ਜੀ, ਧੰਨਵਾਦ।